ਤਿੰਨ ਮਹੀਨੇ ਪਹਿਲਾਂ ਤੁਹਾਡੀ ਕੀ ਕੰਡੀਸ਼ਨ ਸੀ?
ਬਹੁਤ ਬੁਰੀ ਸੀ ਜੀ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ ਵੀ, ਬਹੁਤ ਔਖਾ, ਗੱਡੀ 'ਚੋਂ ਨਾ ਬਹੁਤ ਔਖੀ ਉਤਰ ਕੇ ਆਈ ਸੀ ਮੈਂ ਇੱਥੇ ਤੱਕ।
ਤੇ ਅੱਜ ਤੁਸੀਂ ਆਰਾਮ ਨਾਲ ਤੁਰ ਫਿਰ ਸਕਦੇ?
ਹਾਂਜੀ, ਐਨ ਬਿਲਕੁਲ, ਮੈਂ ਪੌੜੀਆਂ ਚੜ੍ਹ ਸਕਦੀ ਹਾਂ।
ਅੱਛਾ,
ਹਾਂਜੀ ਜੀ, ਤਿੰਨ ਸਾਲਾਂ ਮਗਰੋਂ ਪੌੜੀਆਂ ਚੜ੍ਹੀਆਂ ਸੀ ਇਹ, ਜਦੋਂ ਇੱਥੋਂ ਦਵਾਈ ਲੈ ਕੇ ਗਈ ਸੀ। ਆਪਰੇਸ਼ਨ ਕਹਿੰਦੇ ਸੀ, ਆਪਰੇਸ਼ਨ ਹੋਊਗਾ ਤੁਹਾਡਾ।
ਪਰ ਬਚ ਗਿਆ।
ਹਾਂਜੀ, ਬਚ ਗਏ। ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸਾਹਿਬ ਦਾ।
ਇਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ ਕਾਫੀ ਟਾਈਮ ਤੋਂ, ਹੋ ਗਏ ਅੱਠ ਦਸ ਸਾਲ ਹੋ ਗਏ, ਤੇ ਇਹਨਾਂ ਦੀ ਪਿਛਲੇ ਇੱਕ ਡੇਢ ਮਹੀਨੇ ਤੋਂ ਦਵਾਈ ਸ਼ੁਰੂ ਕੀਤੀ ਆ।
ਅੱਛਾ ਅੱਛਾ,
ਤੇ ਬਹੁਤ ਜਗ੍ਹਾ ਤੋਂ ਦਵਾਈਆਂ ਲਈਆਂ ਸੀ, ਪੀਜੀਆਈ ਤੋਂ ਵੀ ਟ੍ਰੀਟਮੈਂਟ ਕਰਾਇਆ, ਪਰ ਸਾਨੂੰ ਕਿਤੋਂ ਬਹੁਤ ਚਾਰ ਸਾਲ ਪੀਜੀਆਈ ਤੋਂ ਟ੍ਰੀਟਮੈਂਟ ਕਰਾਇਆ ਜੀ।
ਪੀਜੀਆਈ ਤੋਂ ਵੀ? ਅੱਛਾ,
ਆ ਹੁਣ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਜ਼ਿਆਦਾ ਪ੍ਰੋਬਲਮ ਆ ਗਈ ਸੀਗੀ, ਤੇ ਹੁਣ ਇਹਨਾਂ ਤੋਂ ਇੱਕ ਮਹੀਨਾ ਪਹਿਲਾਂ ਹੀ ਦਵਾਈ ਸ਼ੁਰੂ ਕੀਤੀ ਆ, ਬਹੁਤ ਹੱਦ ਤੱਕ ਕਾਫੀ ਠੀਕ ਨੇ। ਬੈੱਡ ਤੇ ਪਏ ਸੀਗੇ, ਹੁਣ ਤੁਰਦੇ ਆ।
ਲੋਕ ਪੀਜੀਆਈ ਤੋਂ, ਵੱਡੇ ਵੱਡੇ ਹਸਪਤਾਲਾਂ ਚੋਂ ਜਿਹੜਾ ਆਪਣਾ ਟ੍ਰੀਟਮੈਂਟ ਕਰਾ ਕਰਾ ਕੇ ਥੱਕ ਕੇ ਫੇਰ ਤੁਹਾਡੇ ਕੋਲ ਇੱਥੇ ਆਉਂਦੇ ਨੇ, ਤੇ ਤੁਸੀਂ ਇਸ ਤਰ੍ਹਾਂ ਦੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲ ਕਿ ਲੋਕ ਕਹਿੰਦੇ ਨੇ ਸਾਨੂੰ ਹੁਣ ਫਰਕ ਹੈ, ਹਰ ਚੀਜ਼ 'ਚ ਫਰਕ ਹੈਗਾ?
ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਦਵਾਈ ਖਾਂਦੇ ਹੋਏ ਤੇ ਕਾਫੀ ਫਰਕ ਆ ਜੀ, ਬਹੁਤ ਜ਼ਿਆਦਾ ਵਧੀਆ।
ਅੱਛਾ ਜੀ। ਤੁਸੀਂ ਤੇ ਜੀ ਜੀ ਤੁਸੀਂ ਤੇ ਪੀਜੀਆਈ ਤੱਕ ਦਾ ਸਫ਼ਰ ਕਰਕੇ ਆਏ ਹੋ ਆਪਣੇ ਇਹਦੇ ਪਿੱਛੇ।
ਹਾਂਜੀ ਸਰ, ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈਗਾ ਗਾ। ਉਹ ਤਾਂ ਕਹਿੰਦੇ ਪੂਰੀ ਸਾਰੀ ਉਮਰ ਹੀ ਖਾਈ ਚਲੋ ਦਵਾਈਆਂ।
ਮੈਂ ਖੁਦ ਵੀ ਦਵਾਈ ਲੈ ਰਿਹਾ, ਬਵਾਸੀਰ ਦੀ ਸ਼ੁਰੂ ਕੀਤੀ ਹੈ ਮੈਂ ਵੀ, ਮੈਨੂੰ ਵੀ ਫਰਕ ਹੈ ਜੀ।
ਅੱਛਾ, ਫਰਕ ਹੈ ਤੁਹਾਨੂੰ?
ਅਸੀਂ ਸ਼ੂਗਰ ਦੀ ਪ੍ਰੋਬਲਮ ਲੈ ਕੇ ਆਏ ਜੀ ਆਪਣੇ ਜੀ, ਪੰਦਰਾਂ ਦਿਨਾਂ 'ਚ ਮੈਨੂੰ ਫਰਕ ਪੈ ਗਿਆ ਜੀ।
ਅੱਛਾ, ਤੁਹਾਨੂੰ ਹੀ ਸ਼ੂਗਰ ਹੈ, ਦੇਖਣ ਨੂੰ ਤਾਂ ਲੱਗਦਾ ਨਹੀਂ ਤੁਹਾਨੂੰ ਵੀ ਸ਼ੂਗਰ ਹੋ।
ਚਲੋ ਉਹ ਤਾਂ ਡਾਕਟਰ ਸਾਹਿਬ ਨੇ ਵੀ ਪੂਰਾ ਭਰੋਸਾ ਦਿੱਤਾ।
ਅੱਛਾ,
ਹਾਂਜੀ, ਪੰਦਰਾਂ ਦਿਨਾਂ 'ਚ ਮੈਨੂੰ ਫਰਕ ਪੈ ਗਿਆ ਜੀ।
ਪੰਦਰਾਂ ਦਿਨਾਂ 'ਚ ਕਿੰਨੀ ਸ਼ੂਗਰ ਰਹਿੰਦੀ ਸੀ ਪਹਿਲਾਂ ਤੁਹਾਡੀ?
ਪਹਿਲਾਂ ਮੈਨੂੰ ਦੋ ਢਾਈ ਸੌ ਤੀ ਜੀ ਆਪਣੇ।
ਅੱਛਾ ਜੀ।
ਹਾਂ, ਇਸ ਟਾਈਮ ਜੀ ਆਪਣੇ ਇੱਕ ਸੌ ਛਪੰਜਾ ਆਈ ਆ।
ਜਿਹੜਾ ਹੈਗਾ ਅਸਲ ਤੌਰ 'ਤੇ ਜਿਹੜਾ ਇਨਸਾਨ ਆ ਉਹ ਠੀਕ ਹੁੰਦਾ ਨਾ, ਉਹ ਨੇਚਰ ਦੇ ਨਾਲ ਜੁੜ ਕੇ ਹੀ ਠੀਕ ਹੁੰਦਾ, ਨੈਚੁਰਲ ਚੀਜ਼ਾਂ ਨਾਲ ਹੀ ਠੀਕ ਹੁੰਦਾ। ਕੈਮੀਕਲ ਖਾ ਕੇ ਕਦੇ ਵੀ ਬੰਦਾ ਠੀਕ ਨਹੀਂ ਜਿਹੜਾ ਹੁੰਦਾ।
ਸਾਡੀ ਸਿਸਟਰ ਆ ਜੀ ਆਪਣੇ ਲੁਧਿਆਣੇ ਜ਼ਿਲ੍ਹੇ ਤੋਂ, ਅਤੇ ਉਹਨਾਂ ਦੀ ਸ਼ੂਗਰ ਬਿਲਕੁਲ ਨੋਰਮਲ ਹੋ ਗਈ।
ਜੀ ਜੀ ਜੀ, ਇੱਥੋਂ ਹੀ ਕੀਤੀ ਸੀ ਉਹਨਾਂ ਨੇ ਦਵਾਈ?
ਹਾਂਜੀ, ਇੱਥੋਂ ਸ਼ੁਰੂ ਕੀਤੀ ਹੋਈ ਜੀ ਆਪਣੇ।
ਅੱਛਾ ਅੱਛਾ ਅੱਛਾ, ਜੀ ਜੀ ਜੀ।
ਹਾਂਜੀ, ਉਹਨਾਂ ਉਹਨਾਂ ਦੀ ਨੱਬੇ ਪਚਾਨਵੇਂ ਆ ਰਹੀ ਆ ਹੁਣ ਸ਼ੂਗਰ।
ਮੈਨੂੰ ਮਣਕਿਆਂ ਦੀ ਪ੍ਰੋਬਲਮ ਹੈ ਜੀ, ਚਾਰ ਪੰਜ ਸਾਲ ਹੋ ਗਏ ਜੀ।
ਅੱਛਾ,
ਹਾਂਜੀ, ਉਰੇ ਤੋਂ ਦਵਾਈ ਖਾਂਦੀ ਹੈ ਜੀ, ਹੁਣ ਤਾਂ ਫਰਕ ਹੈ ਬਹੁਤ ਜ਼ਿਆਦਾ।
ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ?
ਦਵਾਈ ਖਾਂਦੇ ਨੂੰ ਚਾਰ ਸਾਲ ਹੋ ਗਏ ਜੀ। ਮੈਂ ਪੀ ਜੀ ਆਈ ਸਾਹਿਬ ਕਿਤੇ ਤੋਂ ਦਵਾਈ ਖਾਧੀ ਹੈ। ਹਾਂਜੀ, ਉਰੇ ਤੋਂ ਉਰੇ ਤੋਂ ਤਾਂ ਬਹੁਤ ਫਰਕ ਪੈ ਗਿਆ।
ਤੁਸੀਂ ਕਿੰਨਾ ਕੁ ਚਿਰ ਕੈਮੀਕਲ ਖਾ ਖਾ ਕੇ ਕਿਸੇ ਦੀ ਬਾਡੀ ਨੂੰ ਤੁਸੀਂ ਇੱਕ ਤਰ੍ਹਾਂ ਦਾ ਬਾਡੀ ਜਦੋਂ ਇਨਸਾਨ ਆਪਣੀ ਬੰਜਰ ਬਣਾ ਲੈਂਦਾ ਇੱਕ ਤਰ੍ਹਾਂ ਦਾ ਕੈਮੀਕਲ ਖਾ ਖਾ ਕੇ, ਉਹ ਅਖੀਰ ਨੂੰ ਜਦੋਂ ਉਹਨੂੰ ਸਾਫ਼ ਕਰਦਾ ਤਾਂ ਉਹ ਨੈਚੁਰਲ ਚੀਜ਼ਾਂ ਜਿਹੜੀਆਂ ਹੈਗੀਆਂ ਜੜੀਆਂ ਬੂਟੀਆਂ ਹੀ ਉਹਨੂੰ ਸਾਫ਼ ਕਰਦੀਆਂ। ਤੁਸੀਂ ਅਕਸਰ ਦੇਖਿਆ।
ਤੇ ਹੁਣ ਤੇ ਤੁਸੀਂ ਗੋਡੇ ਤੇ ਗੋਡਾ ਧਰੀ ਬੈਠੇ ਹੋ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ।
ਨਹੀਂ ਜੀ, ਪਹਿਲਾਂ ਤਾਂ ਇੱਕਣਾ ਬੈਠ ਵੀ ਨਹੀਂ ਤਾਂ ਹੁੰਦਾ ਜੀ, ਮਤਲਬ ਕਿ ਬਹੁਤ ਬੁਰਾ ਹਾਲ ਤਾ ਜੀ, ਨਹੀਂ ਸੀ ਹੁੰਦਾ ਜੀ ਮੇਰੇ ਤੋਂ ਤਾਂ। ਹਾਂਜੀ।
ਇੰਨਾ ਬੁਰਾ ਹਾਲ ਸੀ?
ਹਾਂਜੀ, ਬਹੁਤ ਬੁਰਾ ਹਾਲ ਸੀ ਜੀ, ਨਸਾਂ ਬਲੌਕ ਹੋ ਗਈਆਂ ਸੀ ਸਾਰੀਆਂ ਹੀ। ਹਾਂਜੀ।
ਤੇ ਫਿਰ ਦਵਾਈ ਦਵਾਈ ਵੀ ਤੁਸੀਂ ਵਾਹਵਾ ਲਾਈ ਹੋਣੀ ਹੈ ਜੀ?
ਹਾਂਜੀ, ਬਹੁਤ, ਮਤਲਬ ਕਿ ਜਿਹੜੇ ਮਸ਼ੀਨਾਂ ਮਸ਼ੂਨਾਂ ਵੀ ਲਵਾਉਂਦੇ ਆ ਇੱਕਣਾ, ਮਤਲਬ ਕਿ ਬਹੁਤ ਜਗ੍ਹਾ ਤੇ ਉਹ ਖਾਧੀ ਹੈ ਜੀ ਦਵਾਈ, ਮਤਲਬ ਕਿ ਉਰੇ ਤੋਂ ਫਰਕ ਹੈ ਜੀ ਬਹੁਤ ਜ਼ਿਆਦਾ।
ਬੇਟੇ, ਮੈਨੂੰ ਆ ਗਲ ਨੂੰ ਥਾਇਰਾਇਡ ਤਾਂ ਬਹੁਤ।
ਅੱਛਾ।
ਇਹ ਇੱਥੇ ਥਾਈ ਹੋਇਆ ਪਿਆ ਤਾਂ ਮੇਰੇ। ਹਾਂ, ਹੁਣ ਮੈਨੂੰ ਹੈ ਪੁੱਤ, ਅੱਧਾ ਫਾਇਦਾ ਹੈਗਾ ਮੈਨੂੰ।
ਅੱਧਾ ਮਤਲਬ ਪੰਜਾਹ ਫੀਸਦ ਫਾਇਦਾ ਹੈ।
ਹਾਂ, ਹੈਗਾ।
ਮੈਂ ਤਾਂ ਬੇਬੀ ਵਾਸਤੇ ਆਈ ਹਾਂ। ਮੇਰੀ ਮੰਮੀ ਦੀ ਮੈਂ ਬੀ ਪੀ ਵਾਸਤੇ ਲੈ ਕੇ ਜਾਣੀ। ਬੀ ਪੀ ਬਹੁਤ ਹਾਈ ਰਹਿੰਦਾ ਸੀ ਉਹਨਾਂ ਦਾ, ਇੱਕ ਸੌ ਅੱਸੀ ਰਹਿੰਦਾ ਸੀ ਅਤੇ ਹੁਣ ਨੋਰਮਲ ਆਉਣ ਲੱਗ ਗਿਆ ਰਿਪੋਰਟਾਂ ਜੀ।
ਕਿਸੇ ਨੂੰ ਪਿੱਪਲ ਦੀ ਦਾੜੀ ਦੇ ਦਿੱਤੀ, ਕਿਸੇ ਨੂੰ ਬੋਹੜ ਦੀ ਦੇ ਦਿੱਤੀ, ਕਿਸੇ ਨੂੰ ਸ਼ਿਵਲਿੰਗੀ ਬੀਜ ਦੇ ਦਿੱਤੀ, ਕਿਸੇ ਨੂੰ ਭੰਗ ਬੀਜ ਦੇ ਦਿੱਤੇ, ਹੈ ਨਾ। ਇਹਨਾਂ ਚੀਜ਼ਾਂ ਨਾਲੇ ਜਿਹੜੇ ਹੈਗੇ ਆ ਗਰਭ ਠਹਿਰ ਜਾਂਦਾ ਸੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇਸ ਵੇਲੇ punjab ਦੇ ਵਿੱਚ ਹੱਡ ਚੀਰਵੀਂ ਅਸੀਂ ਕਹਿ ਲਈਏ ਕਿ ਹੱਡਾਂ ਨੂੰ ਠਾਰ ਦੇਣ ਵਾਲੀ ਠੰਡ ਹੈ ਜਿਹੜੀ ਉਹ ਪੈ ਰਹੀ ਹੈ, ਪਰ ਅਜਿਹੀ ਠੰਡ ਦੇ ਵਿੱਚ ਵੀ ਲੋਕ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਠੰਡ ਦੀ ਧੁੰਦ ਦੀ ਪਰਵਾਹ ਕੀਤੇ ਬਗੈਰ ਸਵੇਰ ਤੋਂ ਹੀ ਆਪਣੀਆਂ ਗੱਡੀਆਂ, ਆਪਣੀਆਂ ਕਾਰਾਂ ਲੈ ਕੇ ਭੰਗੂ ਹਸਪਤਾਲ ਉੱਚਾ ਪਿੰਡ ਸੰਘੌਲ ਜਿਹੜਾ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਦੂਰ ਦੂਰ ਤੱਕ ਜਿਹੜੀਆਂ ਗੱਡੀਆਂ ਕਾਰਾਂ ਨੇ ਉਹ ਤੁਹਾਨੂੰ ਜਿਹੜੀਆਂ ਨਜ਼ਰ ਆ ਰਹੀਆਂ ਨੇ। ਸਾਰੇ ਲੋਕ ਹੈਗੇ ਨੇ ਜਿਹੜੇ vaid ਜਗਰੂਪ ਸਿੰਘ ਭੰਗੂ ਹੋਰਾਂ ਨੂੰ ਖਾਸ ਕਰਕੇ ਮਿਲਣ ਵਾਸਤੇ ਜਿਹੜੇ ਉਹ ਆ ਰਹੇ ਨੇ। ਤਸਵੀਰਾਂ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ, ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਉਹਨਾਂ ਦਾ ਤਜਰਬਾ ਅਸੀਂ ਸਾਂਝਾ ਕਰਾਂਗੇ। ਦੇਖੋ ਤੁਸੀਂ ਸਾਹਮਣੇ ਇੰਨੀ ਜ਼ਿਆਦਾ ਠੰਡ ਹੈਗੀ ਹੈ ਕਿ ਲੋਕਾਂ ਨੂੰ ਆਪਣੇ ਹੱਡ ਪੈਰ ਸੇਕਣ ਵਾਸਤੇ ਅੱਗ ਦਾ ਜਿਹੜਾ ਉਹ ਸਹਾਰਾ ਲੈਣਾ ਪੈ ਰਿਹਾ। ਲੋਕ ਨੇ ਲਗਾਤਾਰ ਇੱਥੇ ਪਹੁੰਚ ਰਹੇ ਨੇ ਇੰਨੀ ਠੰਡ ਦੇ ਵਿੱਚ ਵੀ। ਅਸੀਂ ਤੁਹਾਡੇ ਨਾਲ ਮਿਲਾਵਾਂਗੇ ਜਿਹੜੇ ਲੋਕਾਂ ਨੂੰ ਇੱਥੋਂ ਕੀ ਕੀ ਪਹੁੰਚ ਕੇ ਫਾਇਦਾ ਹੋਇਆ। ਇੱਕ ਸਰਦਾਰ ਸਾਹਿਬ ਨੇ ਜਿਹੜੇ ਸਵੇਰੇ ਸਵੇਰੇ ਠੰਡ ਦੇ ਵਿੱਚ ਜਿਹੜਾ ਸਾਡੇ ਕੋਲ ਪਹੁੰਚੇ। ਸਤਿ ਸ਼੍ਰੀ ਅਕਾਲ ਬਾਈ ਜੀ, ਬੜੀ ਠੰਡ ਹੈ ਜੀ ਅੱਜ।
ਹਾਂਜੀ ਸਰ, ਬਹੁਤ ਠੰਡ ਆਈ, ਬੜੀ ਧੁੰਦ ਵੀ ਬਹੁਤ ਸੀ।
ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਖਰੜ ਤੋਂ ਆਏ ਜੀ।
ਅੱਛਾ, ਖਰੜ ਤੋਂ ਆਏ ਹੋ, ਵੱਡੇ ਸ਼ਹਿਰ ਚੋਂ, ਛੋਟੇ ਸ਼ਹਿਰ ਪਿੰਡ 'ਚ ਕਿਵੇਂ ਜੀ?
ਸਰ, ਇਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ ਕਾਫੀ ਟਾਈਮ ਤੋਂ, ਹੋ ਗਏ ਅੱਠ ਦਸ ਸਾਲ ਹੋ ਗਏ, ਤੇ ਇਹਨਾਂ ਦੀ ਪਿਛਲੇ ਇੱਕ ਡੇਢ ਮਹੀਨੇ ਤੋਂ ਦਵਾਈ ਸ਼ੁਰੂ ਕੀਤੀ ਆ।
ਅੱਛਾ ਅੱਛਾ,
ਇਹ ਬਹੁਤ ਜਗ੍ਹਾ ਤੋਂ ਦਵਾਈਆਂ ਲਈਆਂ ਅਸੀਂ, ਪੀਜੀਆਈ ਤੋਂ ਵੀ ਟ੍ਰੀਟਮੈਂਟ ਕਰਾਇਆ, ਪਰ ਸਾਨੂੰ ਕਿਤੋਂ ਬਹੁਤ ਚਾਰ ਸਾਲ ਪੀਜੀਆਈ ਤੋਂ ਟ੍ਰੀਟਮੈਂਟ ਕਰਾਇਆ ਜੀ।
ਪੀਜੀਆਈ ਤੋਂ ਵੀ? ਅੱਛਾ,
ਆ ਹੁਣ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਜ਼ਿਆਦਾ ਪ੍ਰੋਬਲਮ ਆ ਗਈ ਸੀਗੀ, ਤੇ ਹੁਣ ਇਹਨਾਂ ਤੋਂ ਇੱਕ ਮਹੀਨਾ ਪਹਿਲਾਂ ਹੀ ਦਵਾਈ ਸ਼ੁਰੂ ਕੀਤੀ ਆ, ਬਹੁਤ ਹੱਦ ਤੱਕ ਕਾਫੀ ਠੀਕ ਨੇ ਹੁਣ।
ਹੂੰ ਹੂੰ, ਅੱਛਾ,
ਹਾਂ, ਇਹ ਤਾਂ ਤੁਰ ਬੈੱਡ ਤੇ ਪਏ ਸੀਗੇ, ਹੁਣ ਤੁਰਦੇ ਆ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂ, ਬਹੁਤ ਜ਼ਿਆਦਾ ਜੀ, ਚਾਰ ਸੌ ਚਾਰ ਸੌ ਪਲੱਸ ਸੀਗਾ ਜੀ ਗਠੀਆ ਇਹਨਾਂ ਦਾ।
ਮਤਲਬ ਇੰਨਾ ਬੁਰਾ ਹਾਲ ਹੋ ਗਿਆ ਸੀ।
ਇੱਕ ਵਾਰ ਤਾਂ ਹੁਣ ਸੱਤ ਸੌ ਕਿੰਨਾ ਆਇਆ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਕਿਰਨਦੀਪ ਕੌਰ।
ਅੱਛਾ ਕਿਰਨ ਜੀ, ਤੁਹਾਡੇ ਕੀ ਲੱਗਦੇ ਨੇ?
ਹਸਬੈਂਡ ਹੈ ਜੀ।
ਅੱਛਾ, ਹਸਬੈਂਡ ਨੇ। ਬੜੇ ਮੈਂ ਕਹਿੰਦਾ ਵੀ ਬੜਾ ਹੀ ਮੁਹੱਬਤ ਹੈਗੀ, ਇੰਨੀ ਠੰਡ ਦੇ ਵਿੱਚ ਤੁਹਾਨੂੰ ਲੈ ਕੇ ਆ ਰਹੇ ਨੇ, ਮੇਰੇ ਤਾਂ ਹੱਥ ਵੀ ਬਾਹਰ ਨਹੀਂ ਨਿਕਲਦੇ। ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ ਸਰ। ਸਰ, ਗਠੀਏ ਦੀ ਪ੍ਰੋਬਲਮ ਸੀਗੀ ਮੈਨੂੰ।
ਅੱਛਾ ਜੀ।
ਹਾਂ, ਅੱਠ ਨੌ ਸਾਲ ਹੋ ਗਏ ਸਰ ਮੈਨੂੰ।
ਅੱਛਾ।
ਬੜੀਆਂ ਦਵਾਈਆਂ ਲਈਆਂ, ਬਹੁਤ ਦਵਾਈਆਂ ਮਤਲਬ ਖਾ ਚੁੱਕੀ ਹਾਂ ਮੈਂ, ਅਤੇ ਜਿੱਥੇ ਵੀ ਕੋਈ ਦੱਸਦਾ ਸੀ ਉੱਥੇ ਦਵਾਈ ਬੂਟੀ ਸਾਰਾ ਕੁਛ ਮਤਲਬ ਲੈਂਦੇ ਸੀਗੇ, ਅਤੇ ਕਿਤੋਂ ਨਹੀਂ ਫਰਕ ਪੈਂਦਾ ਸੀ।
ਅੱਛਾ ਜੀ। ਹੂੰ ਹੂੰ
ਪਹਿਲਾਂ ਥੋੜ੍ਹਾ ਫਰਕ ਪੈਂਦਾ ਸੀ, ਫਿਰ ਉਹੀ ਮਤਲਬ ਹੋ ਜਾਂਦੀ ਸੀ, ਪਹਿਲਾਂ ਵਾਲੀ ਪ੍ਰੋਬਲਮ ਵੱਧ ਜਾਂਦੀ ਸੀ।
ਅੱਛਾ, ਤੇ ਫਿਰ ਇਹਨਾਂ ਨੇ ਇਹਨਾਂ ਤੋਂ ਕਿਵੇਂ ਠੀਕ ਹੋਏ?
ਹਾਂਜੀ। ਅਤੇ ਸਰ, ਮੈਂ ਵੀਡੀਓ ਦੇਖਦੀ ਹੁੰਦੀ ਸੀ ਇਹਨਾਂ ਦੀਆਂ।
ਅੱਛਾ, ਮਤਲਬ ਵੀਡੀਓ ਦੇਖਣ ਦਾ ਫਾਇਦਾ ਹੋਇਆ ਤੁਹਾਨੂੰ ਵੀ।
ਹਾਂਜੀ, Facebook. ਹਾਂਜੀ, <laughs> ਤੁਹਾਡੀਆਂ ਵੀਡੀਓ ਦੇਖਦੀ ਹੁੰਦੀ ਹਾਂ ਸਰ।
ਅੱਛਾ ਅੱਛਾ।
ਹਾਂਜੀ ਹਾਂ, ਅਤੇ ਉੱਥੋਂ ਫਿਰ ਦੇਖ ਕੇ ਸਾਨੂੰ ਪਤਾ ਚੱਲਿਆ ਤਾਂ ਇੱਥੇ ਅਸੀਂ ਆਏ ਹਾਂ, ਅਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਦਵਾਈ ਖਾਂਦੇ ਹੋਏ, ਅਤੇ ਕਾਫੀ ਫਰਕ ਆ ਜੀ, ਬਹੁਤ ਜ਼ਿਆਦਾ ਵਧੀਆ।
ਹੂੰ ਹੂੰ ਅੱਛਾ ਜੀ। ਮਤਲਬ ਤੁਸੀਂ ਤੇ ਜੀ ਜੀ ਤੁਸੀਂ ਤੇ ਪੀਜੀਆਈ ਤੱਕ ਦਾ ਸਫ਼ਰ ਕਰਕੇ ਆਏ ਹੋ ਆਪਣੇ ਇਹਦੇ ਪਿੱਛੇ।
ਹਾਂਜੀ ਸਰ, ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈਗਾ ਗਾ। ਉਹ ਤਾਂ ਕਹਿੰਦੇ ਪੂਰੀ ਸਾਰੀ ਉਮਰ ਹੀ ਖਾਈ ਚਲੋ ਦਵਾਈਆਂ।
ਅੱਛਾ, ਤੇ ਦਵਾਈਆਂ ਨੇ ਫਿਰ ਕਿਤੇ ਅੱਠ ਨੌ ਸਾਲ ਤੁਸੀਂ ਇੰਨੀਆਂ ਹਾਰਡ ਹਾਰਡ ਦਵਾਈਆਂ ਖਾਧੀਆਂ, ਇੰਨੀਆਂ ਗਰਮ ਦਵਾਈਆਂ ਖਾਧੀਆਂ, ਤੇ ਉਹ ਕੋਈ ਨਾ ਕੋਈ ਸਰੀਰ ਤੇ ਹੋਰ ਵੀ ਇਫੈਕਟ ਆ ਜਾਂਦਾ ਜੀ।
ਹਾਂਜੀ ਹਾਂ। ਹਾਂਜੀ ਸਰ, ਹੁੰਦੇ ਆ, ਹੋਰ ਵੀ ਸਾਈਡ ਇਫੈਕਟ ਹੁੰਦੇ ਨੇ।
ਹੂੰ
ਹਾਂਜੀ ਹਾਂ, ਪ੍ਰੋਬਲਮਾਂ ਹੋਰ ਵੀ ਆਉਂਦੀਆਂ ਨੇ।
ਜੀ ਜੀ ਆਜੋ, ਆਪਾਂ ਠੰਡ 'ਚ ਕਾਹਨੂੰ ਖੜੇ, ਅਸੀਂ ਨਾਲ ਨਾਲ ਗੱਲ ਵੀ ਕਰ ਲੈਂਦੇ ਹਾਂ। ਅੱਛਾ, ਇੱਕ ਗੱਲ ਹੋਰ ਦੱਸੋ ਸਰਦਾਰ ਸਾਹਿਬ, ਜਦੋਂ ਸਰੀਰ ਦੇ ਲਗਾਤਾਰ ਅਸੀਂ ਦਵਾਈਆਂ ਮੈਡੀਸਨ ਖਾਂਦੇ ਹਾਂ ਤੇ ਹੋਰ ਵੀ ਬੜੇ ਇਫੈਕਟ ਹੈ ਜਿਹੜਾ ਸਰੀਰ ਦੇ ਉੱਤੇ, ਤੁਸੀਂ ਤਾਂ ਅੱਠ ਨੌ ਸਾਲ ਬੜੀਆਂ ਗਰਮ ਦਵਾਈਆਂ ਖਾਧੀਆਂ ਹੋਣੀਆਂ।
ਬਹੁਤ ਜ਼ਿਆਦਾ ਇਫੈਕਟ ਪਿਆ ਜੀ ਇਹਨਾਂ ਦੇ ਤੇ। ਇਹਨਾਂ ਦਾ ਪਹਿਲਾਂ ਤਾਂ ਇਕੱਲਾ ਹੀ ਸੀਗਾ, ਉਸ ਤੋਂ ਬਾਅਦ ਅੱਖਾਂ 'ਤੇ ਵੀ ਬਹੁਤ ਅਸਰ ਪਿਆ। ਹੁਣ ਅੱਖਾਂ ਦੀ ਨਿਗਾਹ ਘੱਟ ਗਈ, ਇੱਕ ਅੱਖ 'ਚ ਰੈਡਨੈਸ ਬਹੁਤ ਜ਼ਿਆਦਾ ਰਹਿੰਦੀ ਹੈ, ਉਹ ਵੀ ਦਵਾਈ ਕਰਕੇ ਹੋਇਆ ਹੋਇਆ ਜੀ।
ਹੂੰ ਹੂੰ ਤੇ ਡਾਕਟਰ ਸਾਹਿਬ ਨੇ ਇਸ ਤਰ੍ਹਾਂ ਦਾ ਕੀ ਕੀਤਾ ਜੀ ਫਿਰ ਜਿਹੜਾ ਤੁਸੀਂ ਕਹਿ ਰਹੇ ਵੀ ਮਹੀਨੇ 'ਚ ਬਹੁਤ ਜ਼ਿਆਦਾ ਫਰਕ ਆ ਗਿਆ?
ਅਤੇ ਮੈਡੀਸਨ ਕਾਫੀ
ਸਰ, ਇਹ ਤਾਂ ਡਾਕਟਰ ਸਾਹਿਬ ਨੂੰ ਹੀ ਪਤਾ ਜੀ ਕਿੱਦਾਂ ਦੀ ਦਵਾਈ ਦਿੱਤੀ ਉਹਨਾਂ ਨੇ, ਬਹੁਤ ਵਧੀਆ ਦਵਾਈ ਦਿੱਤੀ ਹੈ ਜੀ, ਬਹੁਤ
ਬਹੁਤ ਅੱਛੀ ਮੈਡੀਸਨ
ਅੱਛਾ ਅੱਛਾ
ਅੱਛੀ। ਹਾਂਜੀ ਹਾਂ, ਬਹੁਤ ਜ਼ਿਆਦਾ ਫਰਕ ਹੈ ਜੀ।
ਵੈਸੇ ਸਟੀਰਾਇਡ ਵੀ ਬਹੁਤ ਲੋਕ ਦਿੱਤਾ ਡਾਕਟਰਾਂ ਨੇ, ਉਹਦੇ ਨਾਲ ਵੀ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਮਤਲਬ ਹੋਈ ਪ੍ਰੋਬਲਮ ਹੋਈ ਹੈ ਜੀ। ਅਤੇ ਡਾਕਟਰ ਸਾਹਿਬ ਨੇ ਕਹਿੰਦੇ ਕਿ ਇਹਨਾਂ ਦੀ ਦਵਾਈ 'ਚ ਕੋਈ ਸਟੀਰਾਇਡ ਨਹੀਂ ਹੈਗਾ, ਅਤੇ ਇਸ ਕਰਕੇ ਸਾਨੂੰ ਬੜਾ ਭਰੋਸਾ ਹੋ ਗਿਆ ਹੁਣ। ਅਤੇ ਮੈਂ ਖੁਦ ਵੀ ਦਵਾਈ ਲੈ ਰਿਹਾ, ਬਵਾਸੀਰ ਦੀ ਸ਼ੁਰੂ ਕੀਤੀ ਹੈ ਮੈਂ ਵੀ, ਮੈਨੂੰ ਵੀ ਫਰਕ ਹੈ ਜੀ।
ਅੱਛਾ, ਫਰਕ ਹੈ ਤੁਹਾਨੂੰ? ਤੁਹਾਨੂੰ ਕਿੰਨੇ ਟਾਈਮ ਦੀ ਪ੍ਰੋਬਲਮ?
ਪੰਦਰਾਂ ਇਹ ਮੈਨੂੰ ਵੀ ਹੈਗੀ ਹੈ ਜੀ, ਅੱਠ ਨੌ ਸਾਲ ਦੀ ਹੋ ਗਈ ਹੈ, ਪਰ ਹੁਣ ਜ਼ਿਆਦਾ ਪ੍ਰੋਬਲਮ ਆ ਗਈ ਸੀਗੀ।
ਇਹ ਤਾਂ ਦੇਖਣ ਨੂੰ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਹੈ ਵੀ ਕੁਝ ਕੋਈ ਕੋਈ ਪ੍ਰੋਬਲਮ, ਕੋਈ ਦਿੱਕਤ ਹੋ ਸਕਦੀ ਹੈ। ਕੀ ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਪ੍ਰੋਪਰਟੀ ਦਾ ਕੰਮ ਹੈ, ਦਾ ਕੰਮ ਆ, ਸੀਟਿੰਗ ਜ਼ਿਆਦਾ ਹੈਗੀ ਉਸ ਕਰਕੇ ਉਹ ਹੈਗੀ ਹੈ ਜੀ।
ਅੱਛਾ, ਬੈਠਣ ਦਾ ਕੰਮ ਹੈ ਫਿਰ, ਟੈਨਸ਼ਨ ਵੀ ਹੋ ਜਾਂਦੀ ਹੈ ਜਦੋਂ ਅੱਜ ਕੱਲ੍ਹ ਤਾਂ ਵੈਸੇ ਬੜਾ ਮੰਦਾ ਚੱਲ ਰਿਹਾ।
ਮੰਦਾ ਚੱਲ ਰਿਹਾ ਜੀ, ਮੰਦਾ ਚੱਲ ਰਿਹਾ ਬਿਲਕੁਲ।
ਜੀ ਜੀ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਖਰੜ ਤੋਂ ਆਪਣੀ ਵਾਈਫ ਨੂੰ ਲੈ ਕੇ ਨਾਲ ਆਏ ਨੇ।
ਹਾਂਜੀ,
ਉਹਨਾਂ ਦਾ ਕਹਿਣਾ ਹੈ ਕਿ ਗਠੀਏ ਦੀ ਔਰ ਬਵਾਸੀਰ ਦੀ ਇਸ਼ੂ। ਅੱਛਾ ਬਾਈ ਜੀ, ਇੱਕ ਹੋਰ ਗੱਲ ਹੈਗੀ ਹੈ, ਬਵਾਸੀਰ ਵਾਲਾ ਬੰਦਾ ਨਾ ਘਬਰਾ ਜਾਂਦਾ ਜਦੋਂ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਦੱਸ ਵੀ ਨਹੀਂ ਸਕਦਾ।
ਟੈਨਸ਼ਨ ਬਹੁਤ ਰਹਿੰਦੀ ਹੈ। ਨਹੀਂ ਦੱਸ ਸਕਦੀ, ਟੈਨਸ਼ਨ ਬਹੁਤ ਰਹਿੰਦੀ ਹੈ। ਚਾਰ ਪੰਜ ਦਿਨ ਤੇ ਬੈੱਡ 'ਤੇ ਹੀ ਮਤਲਬ ਰਹਿਣਾ ਪੈਂਦਾ।
ਹੂੰ ਨਹੀਂ, ਆਪਰੇਸ਼ਨ ਆਪਰੇਸ਼ਨ ਵੀ ਕਹਿੰਦੇ ਸੀ, ਆਪਰੇਸ਼ਨ ਵਾਲੇ ਪਾਸੇ ਨੂੰ ਨਹੀਂ ਗਏ?
ਤੇ ਨਹੀਂ ਆਪਰੇਸ਼ਨ ਅੱਛਾ ਹੋ ਗਿਆ ਜੀ।
ਬਚਾਅ ਹੋ ਗਿਆ।
ਜੀ ਜੀ ਜੀ
ਡਾਕਟਰ ਸਾਹਿਬ ਕਹਿੰਦੇ ਆ ਕਿ ਤਿੰਨ ਮਹੀਨੇ ਦੀ ਦਵਾਈ ਤੋਂ ਬਾਅਦ ਬਿਲਕੁਲ ਖਤਮ ਹੋ ਜਾਏਗੀ ਜੜ੍ਹ ਤੋਂ।
ਹੂੰ ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਵਾਸਤੇ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਨੇ ਬੜੇ ਦੂਰ ਦੂਰ ਤੋਂ ਜਿਹੜੇ ਇੱਥੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਆਉਂਦੇ ਨੇ, ਔਰ ਜਿਹੜੇ ਲੋਕ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੋਣਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਜਿਹੜਾ ਤਜਰਬਾ ਹੈਗਾ ਇੱਥੇ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਜੀ ਪਿੰਡ ਮੈਣ ਮਾਜਰੀ ਤੋਂ ਜੀ।
ਇਹ ਕਿੱਥੇ ਜੀ?
ਆਪਣੇ ਅਨੰਦਪੁਰ ਕਲੌੜ ਲਾਗੇ ਜੀ।
ਅਨੰਦਪੁਰ ਕਲੌੜ ਕਿੱਥੇ ਵੀ ਸਾਨੂੰ ਦੱਸ ਦਿਓ।
ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੀ ਪੈਂਦਾ।
ਅੱਛਾ, ਫਤਿਹਗੜ੍ਹ ਸਾਹਿਬ, ਇੱਥੇ ਹੀ ਆਏ ਹੋ, ਲੋਕਲ ਹੀ ਆਏ ਹੋ, ਫਿਰ ਤੇ ਬਹੁਤੀ ਜ਼ਿਆਦਾ ਠੰਡ ਲੱਗੀ ਨਹੀਂ ਹੋਣੀ ਤੁਹਾਨੂੰ।
ਹਾਂ,
ਤੇ ਕੀ ਪ੍ਰੋਬਲਮ ਲੈ ਕੇ ਆਏ ਸੀ?
ਅਸੀਂ ਸ਼ੂਗਰ ਦੀ ਪ੍ਰੋਬਲਮ ਲੈ ਕੇ ਆਏ ਜੀ ਆਪਣੇ।
ਅੱਛਾ, ਪਹਿਲੀ ਵਾਰ ਆਏ ਹੋ?
ਦੂਜੀ ਵਾਰ ਆਏ ਜੀ।
ਪਹਿਲੀ ਵਾਰ ਪਹਿਲੀ ਵਾਰ ਕੀ ਪ੍ਰੋਬਲਮ ਸੀ? ਸ਼ੂਗਰ ਜ਼ਿਆਦਾ ਸੀ?
ਹਾਂਜੀ, ਸ਼ੂਗਰ ਜ਼ਿਆਦਾ ਤੀ।
ਹੁਣ ਕੁਝ ਫਰਕ ਪਿਆ?
ਹਾਂਜੀ, ਪੰਦਰਾਂ ਦਿਨਾਂ 'ਚ ਮੈਨੂੰ ਫਰਕ ਪੈ ਗਿਆ ਜੀ।
ਅੱਛਾ, ਤੁਹਾਨੂੰ ਹੀ ਸ਼ੂਗਰ ਆ, ਦੇਖਣ ਨੂੰ ਤਾਂ ਲੱਗਦਾ ਨਹੀਂ ਤੁਹਾਨੂੰ ਵੀ ਸ਼ੂਗਰ ਹੋ।
ਚਲੋ, ਉਹ ਤਾਂ ਡਾਕਟਰ ਸਾਹਿਬ ਨੇ ਵੀ ਪੂਰਾ ਭਰੋਸਾ ਦਿੱਤਾ।
ਅੱਛਾ,
ਹਾਂਜੀ, ਪੰਦਰਾਂ ਦਿਨਾਂ 'ਚ ਮੈਨੂੰ ਫਰਕ ਪੈ ਗਿਆ ਜੀ।
ਪੰਦਰਾਂ ਦਿਨਾਂ 'ਚ ਕਿੰਨੀ ਸ਼ੂਗਰ ਰਹਿੰਦੀ ਸੀ ਪਹਿਲਾਂ ਤੁਹਾਡੀ?
ਪਹਿਲਾਂ ਮੈਨੂੰ ਦੋ ਢਾਈ ਸੌ ਤੀ ਜੀ ਆਪਣੇ।
ਅੱਛਾ ਜੀ।
ਹਾਂ, ਇਸ ਟਾਈਮ ਜੀ ਆਪਣੇ ਇੱਕ ਸੌ ਛਪੰਜਾ ਆਈ ਆ।
ਅੱਛਾ, ਇੱਕ ਸੌ ਛਪੰਜਾ ਆਈ ਹੈ। ਤੇ ਚਲੋ ਫਿਰ ਹੁਣ ਸਰਦੀਆਂ 'ਚ ਗਜਰੇਲਾ ਗੁਜਰੇਲਾ ਗਾਜਰ ਪਾਕ ਨਾ ਖਾਣਾ ਸ਼ੁਰੂ ਕਰ ਦਿਓ।
ਹਾਂ, ਨਹੀਂ ਜੀ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਸਾਡੀ ਸਿਸਟਰ ਆ ਜੀ ਆਪਣੇ ਲੁਧਿਆਣੇ ਜ਼ਿਲ੍ਹੇ ਤੋਂ, ਅਤੇ ਉਹਨਾਂ ਦੀ ਸ਼ੂਗਰ ਬਿਲਕੁਲ ਨੋਰਮਲ ਹੋ ਗਈ ਜੀ।
ਜੀ ਜੀ ਜੀ। ਇੱਥੋਂ ਹੀ ਕੀਤੀ ਸੀ ਉਹਨਾਂ ਨੇ ਦਵਾਈ?
ਹਾਂਜੀ, ਇੱਥੋਂ ਸ਼ੁਰੂ ਕੀਤੀ ਹੋਈ ਜੀ ਆਪਣੇ।
ਅੱਛਾ ਅੱਛਾ ਜੀ ਜੀ।
ਹਾਂਜੀ, ਉਹਨਾਂ ਉਹਨਾਂ ਦੀ ਨੱਬੇ ਪਚਾਨਵੇਂ ਆ ਰਹੀ ਆ ਹੁਣ ਸ਼ੂਗਰ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਨੂੰ?
ਸ਼ੂਗਰ ਨੂੰ ਜੀ, ਸ਼ੂਗਰ ਸਾਨੂੰ ਹੈਗੀ ਤੀ ਜੀ ਕੋਈ ਪੰਜ ਕੁ ਸਾਲਾਂ ਤੋਂ ਜੀ ਆਪਣੇ।
ਹਾਂਜੀ, ਪੰਜ ਸਾਲਾਂ ਤੋਂ ਸ਼ੂਗਰ ਸੀ। ਫਿਰ ਦਵਾਈਆਂ ਦਵਾਈ ਖਾਂਦੇ ਹੋਵੋਗੇ ਜਾਂ ਨਹੀਂ?
ਦਵਾਈ ਲੈਂਦੇ ਤੇ ਜੀ, ਪੀ ਜੀ ਆਈ 'ਤੇ ਚੱਲਦੀ ਸਾਡੀ ਦਵਾਈ ਜੀ।
ਅੱਛਾ, ਮਤਲਬ ਏਡੀ ਦੂਰ ਪਹੁੰਚੇ ਹੋਏ ਸੀ ਤੁਸੀਂ।
ਹਾਂਜੀ ਹਾਂਜੀ।
ਤੇ ਫਿਰ ਡਾਕਟਰ ਕੀ ਕਹਿੰਦੇ ਸੀ? ਉਹ ਤਾਂ ਕਹਿੰਦੇ ਨੇ ਵੀ ਸਾਰੀ ਉਮਰ ਹੀ ਖਾਣੀ ਪੈਣੀ ਹੈ।
ਹਾਂਜੀ, ਅਤੇ ਉਹ ਟੀਕੇ ਨੂੰ ਵੀ ਲੱਗ ਤੇ ਜੀ ਕਹਿਣ ਮੈਨੂੰ।
ਅੱਛਾ, ਮਤਲਬ ਉਹ ਕਹਿੰਦੇ ਸੀ ਵੀ ਜਿਹੜਾ ਇਨਸੂਲਿਨ ਲੈਣਾ ਇੰਜੈਕਟ ਕਰਨਾ ਸ਼ੁਰੂ ਕਰ ਦਿਓ।
ਹਾਂਜੀ, ਪੀ ਜੀ ਆਈ ਵਾਲੇ। ਹਾਂਜੀ, ਪਰ ਨਹੀਂ, ਅਸੀਂ ਇਨਸੁਲਿਨ ਨਹੀਂ ਲਿਆ ਜੀ ਆਪਣੇ। ਹਾਂ ਹਾਂਜੀ, ਬਚਾਓ ਹੋ ਗਿਆ ਅਤੇ ਡਾਕਟਰ ਸਾਹਿਬ ਦੀ ਵੀਡੀਓ ਅਸੀਂ ਦੇਖਦੇ ਰਹੇ ਜੀ ਆਪਣੇ।
ਅੱਛਾ, ਤੇ ਬਚਾਅ ਹੋ ਗਿਆ। ਅੱਛਾ, ਕਿੰਨੇ ਦਿਨਾਂ 'ਚ ਤੁਹਾਨੂੰ ਫਰਕ ਲੱਗਣਾ ਸ਼ੁਰੂ ਹੋ ਗਿਆ ਸੀ?
ਮੈਨੂੰ ਤਾਂ ਜੀ ਪੰਦਰਾਂ ਦਿਨਾਂ 'ਚ ਹੋ ਗਿਆ ਫਰਕ।
ਪੰਦਰਾਂ ਦਿਨਾਂ 'ਚ ਫਰਕ ਪੈ ਗਿਆ। ਜੀ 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 ਜੀ।
ਹਾਂਜੀ ਹਾਂ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਇੱਕ ਹੋਰ ਭੈਣ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਅਮਨਦੀਪ।
ਅੱਛਾ, ਕਿੱਥੋਂ ਆਏ ਹੋ?
ਅਸੀਂ ਸਿਰਸਾ ਤੋਂ।
ਸਿਰਸੇ ਤੋਂ ਆਏ ਹੋ? ਓਏ ਹੋਏ ਹੋਏ ਹੋਏ, ਹਜੇ ਤੇ ਸਵੇਰੇ ਸਵੇਰੇ ਸਿਰਸੇ ਤੋਂ ਪਹੁੰਚ ਗਏ ਤੁਸੀਂ ਇੰਨੀ ਦੂਰੋਂ।
ਹਾਂਜੀ।
ਤੇ ਕਿੰਨੇ ਵਜੇ ਚੱਲੇ ਸੀ ਸਿਰਸੇ?
ਅਸੀਂ ਸ਼ਾਮ ਨੂੰ ਕੱਲ੍ਹ ਇੱਥੇ ਰੁਕ ਗਏ ਸੀਗੇ ਆ ਕੇ ਜੀ।
ਅੱਛਾ, ਰੁਕੇ ਸੀ। ਕੀ ਪ੍ਰੋਬਲਮ ਲੈ ਕੇ ਆਏ ਭੈਣ ਜੀ?
ਅੱਠ ਸਾਲ ਹੋ ਗਏ ਮੇਰੀ ਮੈਰਿਜ ਨੂੰ, ਮੇਰੇ ਕੋਈ ਬੱਚਾ ਨਹੀਂ ਹੈਗਾ।
ਅੱਛਾ, ਅੱਠ ਸਾਲ ਹੋ ਗਏ। ਤੇ ਫਿਰ ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ। ਹਾਂਜੀ, ਅਸੀਂ ਪਹਿਲੀ ਵਾਰੀ ਆਏ।
ਅੱਛਾ, ਪਹਿਲੀ ਵਾਰ ਆਏ, ਵੀਡੀਓ ਦੇਖ ਕੇ ਆਏ।
ਹਾਂਜੀ।
ਤੇ ਚਲੋ ਅਸੀਂ ਅਰਦਾਸ ਇਹੀ ਕਰਦੇ ਹਾਂ ਕਿ ਜਦੋਂ ਤੁਹਾਡੇ ਕਿਲਕਾਰੀਆਂ ਵੱਜਣ ਘਰ ਦੇ ਵਿੱਚ, ਅਸੀਂ ਫਿਰ ਤੁਹਾਡੀ ਵੀਡੀਓ ਸ਼ੂਟ ਕਰੀਏ।
Thank you.
ਜੀ ਜੀ ਜੀ। ਚਲੋ, ਸੋ ਇਹ ਲੋਕ ਹੈਗੇ ਨੇ ਜਿਹੜੇ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ। ਮਾਤਾ ਜੀ ਨੇ ਬੜੇ ਗੌਰ ਨਾਲ ਸਾਨੂੰ ਵੇਖ ਰਹੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ। ਮੈਂ ਤੇ ਬੇਟਾ ਪਹਿਲੀ ਵਾਰੀ ਆਈ ਹਾਂ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਦਰਦਾਂ ਬੜੀਆਂ ਹੁੰਦੀਆਂ ਨੇ।
ਤੇ ਮਾਤਾ ਜੀ ਫਿਰ ਉਹ ਤਾਂ ਸਾਰੇ ਤੁਹਾਡੇ ਉਹ ਕਹਿੰਦੇ ਨੇ ਵੀ ਉਮਰ ਦਾ ਲਿਹਾਜ਼, ਉਮਰ ਨਾਲ ਵੀ ਹੋਣ ਲੱਗ ਜਾਂਦੀਆਂ ਨੇ।
ਨਹੀਂ, ਮੈਂ ਤੇ ਕਾਫੀ ਟਾਈਮ ਦੀਆਂ ਹੁੰਦੀਆਂ ਨੇ, ਅੱਠ ਦਸ ਸਾਲ ਹੋ ਗਿਆ, ਆਰਾਮ ਨਹੀਂ ਆਉਂਦਾ ਕਿਤੋਂ ਵੀ।
ਕਿੰਨੇ ਟਾਈਮ ਹੋ ਗਿਆ? ਅੱਛਾ, ਅੱਠ।
ਅੱਛਾ, ਤੇ ਮੱਖਣ ਨੂੰ ਗੇੜਾ ਦਿੰਦੇ ਹੋਵੋਗੇ, ਘਿਓ ਨੂੰ ਗੇੜਾ ਦਿੰਦੇ ਹੋਵੋਗੇ?
ਹਾਂ। ਨਾ ਨਾ, ਕਿਸੇ ਨੂੰ ਨਹੀਂ ਮੈਂ ਤੇ ਗੇੜਾ ਦਿੰਦੀ ਹੈਗੀ।
ਅੱਛਾ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਮਾਛੀਵਾੜੇ ਦੇ ਕੋਲ ਪਿੰਡ ਸ਼ੇਰੀਆਂ।
ਮਾਛੀਵਾੜੇ ਦੇ ਕੋਲੋਂ ਆਇਆ। ਚਲੋ, ਮੈਨੂੰ ਲੱਗਦਾ ਕਿ ਅਗਲੀ ਵਾਰ ਜਦੋਂ ਸਾਡਾ ਕਦੇ ਮੇਲ ਹੋਇਆ ਫਿਰ ਤੁਹਾਨੂੰ ਪੁੱਛਾਂਗੇ ਵੀ ਕੁਝ ਫਰਕ ਪਿਆ। ਇੱਕ ਹੋਰ ਸਾਡੇ ਨਾਲ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਆ ਲੁਹਾਰ ਮਾਜਰਾ ਪਿੰਡ ਹੈ ਜੀ।
ਅੱਛਾ, ਲੋਹਾਰ ਮਾਜਰੇ ਤੋਂ ਆਏ ਹੋ, ਬਸੀ ਪਠਾਣਾ ਨੇੜਿਓਂ।
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਅ, ਮੇਰੇ ਨੂੰ ਮਣਕਿਆਂ ਦੀ ਪ੍ਰੋਬਲਮ ਹੈ ਜੀ, ਚਾਰ ਪੰਜ ਸਾਲ ਹੋ ਗਏ ਜੀ।
ਅੱਛਾ,
ਹਾਂਜੀ, ਉਰੇ ਤੋਂ ਦਵਾਈ ਖਾਂਦੀ ਹੈ ਜੀ, ਹੁਣ ਤਾਂ ਫਰਕ ਹੈ ਬਹੁਤ ਜ਼ਿਆਦਾ।
ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ?
ਦਵਾਈ ਖਾਂਦੇ ਨੂੰ ਚਾਰ ਸਾਲ ਹੋ ਗਏ ਜੀ, ਮੈਂ ਪੀ ਜੀ ਆਈ ਸਾਹਿਬ ਕਿਤੇ ਤੇ ਦਵਾਈ ਖਾਧੀ ਹੈ।
ਅੱਛਾ,
ਹਾਂਜੀ, ਉਰੇ ਤੋਂ ਉਰੇ ਤੇ ਤਾਂ ਬਹੁਤ ਫਰਕ ਪੈ ਗਿਆ।
ਉਹਦੇ ਕਿੰਨਾ ਟਾਈਮ ਲੱਗਿਆ ਤੁਹਾਨੂੰ, ਕਿੰਨੇ ਟਾਈਮ ਤੋਂ ਖਾ ਰਹੇ ਹੋ ਦਵਾਈ?
ਮੈਨੂੰ ਜੀ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਤੇ ਇੱਕਣੀ ਆਲੇ ਦੁਆਲੇ ਫਿਰਦੀ ਨੂੰ, ਤੇ ਹੁਣ ਤਾਂ ਮਤਲਬ ਕਿ ਫਰਕ ਹੈ, ਮਹੀਨਾ ਹੋ ਗਿਆ ਮੈਨੂੰ, ਬਹੁਤ ਫਰਕ ਹੈ।
ਅੱਛਾ, ਤੇ ਹੁਣ ਤੇ ਤੁਸੀਂ ਗੋਡੇ ਤੇ ਗੋਡਾ ਧਰੀ ਬੈਠੇ ਹੋ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ।
ਨਹੀਂ ਜੀ, ਪਹਿਲਾਂ ਤਾਂ ਇੱਕਣਾ ਬੈਠ ਵੀ ਨਹੀਂ ਤਾਂ ਹੁੰਦਾ ਜੀ, ਮਤਲਬ ਕਿ ਬਹੁਤ ਬੁਰਾ ਹਾਲ ਤਾ ਜੀ। ਹਾਂਜੀ।
ਅੱਛਾ, ਤੇ ਇਹ ਕੌਣ ਹੈ?
ਬੇਟੀ ਹੈ ਜੀ ਮੇਰੀ।
ਅੱਛਾ, ਤੁਹਾਡੀ ਬੇਟੀ ਹੈ। ਕੀ ਨਾਂ ਹੈ ਬੇਟਾ ਤੁਹਾਡਾ?
ਪ੍ਰਭਪ੍ਰੀਤ ਕੌਰ।
ਅੱਛਾ, ਮੰਮਾ ਕੀ ਕਰਦੇ ਸੀ ਪਹਿਲਾਂ? ਇਸ ਤੋਂ ਪਹਿਲਾਂ ਜਦੋਂ ਤੁਸੀਂ ਇੱਥੇ ਆਉਂਦੇ ਸੀ ਕਿ ਦਰਦ ਕਹਿੰਦੇ ਸੀ, ਗੋਲੀ ਗੋਲੀ ਦੋ ਦਿੰਦੇ ਸੀ ਫਿਰ ਤੁਸੀਂ?
ਤੁਰ ਵੀ ਨਹੀਂ ਸੀ ਹੁੰਦਾ ਜੀ ਮੇਰੇ ਤੋਂ ਤਾਂ। ਹਾਂਜੀ।
ਇੰਨਾ ਬੁਰਾ ਹਾਲ ਸੀ?
ਹਾਂਜੀ, ਬਹੁਤ ਬੁਰਾ ਹਾਲ ਸੀ ਜੀ, ਨਸਾਂ ਬਲੌਕ ਹੋ ਗਈਆਂ ਸੀ ਸਾਰੀਆਂ ਹੀ।
ਅੱਛਾ, ਤੇ ਫਿਰ ਦਵਾਈ ਦਵਾਈ ਵੀ ਤੁਸੀਂ ਵਾਹਵਾ ਲਾਈ ਹੋਣੀ ਹੈ ਜੀ।
ਹਾਂਜੀ। ਹਾਂਜੀ, ਬਹੁਤ, ਮਤਲਬ ਕਿ ਜਿਹੜੇ ਮਸ਼ੀਨਾਂ ਮਸ਼ੂਨਾਂ ਵੀ ਲਵਾਉਂਦੇ ਆ ਇੱਕਣਾ, ਮਤਲਬ ਕਿ ਬਹੁਤ ਜਗ੍ਹਾ ਤੇ ਉਹ ਖਾਧੀ ਹੈ ਜੀ ਦਵਾਈ, ਮਤਲਬ ਕਿ ਉਰੇ ਤੋਂ ਫਰਕ ਹੈ ਜੀ ਬਹੁਤ ਜ਼ਿਆਦਾ। ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਇਹ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਕੁ ਲੋਕ ਨੇ ਜਿਹੜੇ ਕਮਰੇ ਦੇ ਵਿੱਚ ਵੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੱਡੀ ਗਿਣਤੀ 'ਚ ਲੋਕ ਇੱਥੇ ਆਏ ਨੇ। ਸਤਿ ਸ਼੍ਰੀ ਅਕਾਲ ਜੀ। ਤੁਸੀਂ, ਮੈਂ ਪਹਿਲਾਂ ਜਦੋਂ ਆਇਆ ਤੁਸੀਂ ਕੁਰਸੀ ਤੇ ਟਿਕਾਈਆਂ ਹੋਈਆਂ ਸੀ ਲੱਤਾਂ, ਕੀ ਪ੍ਰੋਬਲਮ ਹੈ?
ਉਹ ਪਹਿਲਾਂ ਜੀ ਮੇਰੀ ਲੱਤਾਂ ਬਹੁਤ ਦੁਖਦੀਆਂ ਹੁੰਦੀਆਂ ਸੀ।
ਦੁਖਦੀਆਂ ਹੁੰਦੀਆਂ ਸੀ ਤੇ ਹੁਣ ਨਹੀਂ ਦੁਖਦੀਆਂ?
ਹਾਂਜੀ। ਨਹੀਂ ਜੀ।
ਹੁਣ ਕੀ ਹੁਣ ਕਿਉਂ ਨਹੀਂ ਦੁਖਦੀਆਂ?
ਹੁਣ ਜੀ ਇੱਥੋਂ ਦਵਾਈ ਲਈ ਸੀ ਜੀ ਡਾਕਟਰ ਸਾਹਿਬ ਤੋਂ।
ਅੱਛਾ, ਕਿੰਨਾ ਟਾਈਮ ਪਹਿਲਾਂ ਲਈ ਸੀ?
ਹੋ ਗਏ ਜੀ ਤਿੰਨ ਮਹੀਨੇ।
ਅੱਛਾ, ਤਿੰਨ ਮਹੀਨੇ ਹੋਏ ਸੀ। ਤਿੰਨ ਮਹੀਨੇ ਪਹਿਲਾਂ ਤੁਹਾਡੀ ਕੀ ਕੰਡੀਸ਼ਨ ਸੀ
ਬਹੁਤ ਬੁਰੀ ਸੀ ਜੀ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ।
ਤੇ ਹੁਣ ਤੇ ਤੁਸੀਂ ਆਰਾਮ ਨਾਲ, ਮੈਂ ਤਾਂ ਤੁਹਾਨੂੰ ਲੱਗਿਆ ਵੀ ਤੁਸੀਂ ਰੈਸਟ ਮੋਡ ਦੇ ਵਿੱਚੋਂ, ਹੁਣ ਤੇ ਲੱਗਦੇ ਨਹੀਂ।
ਬਾਥਰੂਮ ਤੱਕ ਵੀ ਬਹੁਤ ਔਖੀ ਜਾਂਦੀ ਸੀ ਮੈਂ, ਬਹੁਤ ਬੁਰਾ ਹਾਲ ਸੀ ਮੇਰਾ।
ਓਏ ਹੋਏ, ਅੱਛਾ,
ਹਾਂ, ਜਿੱਧਰ ਦੀ ਇੱਥੋਂ ਦਵਾਈ ਖਾਣ ਲੱਗੇ ਨਾ, ਉੱਧਰ ਦਾ ਬਹੁਤ ਫਰਕ ਹੈ।
ਕਿੰਨੇ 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 ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਜੀ ਹੋ ਗਏ ਵੀਹ ਸਾਲਾਂ ਦੀ ਪ੍ਰੋਬਲਮ ਸੀ ਇਹ।
ਵੀਹ ਸਾਲ ਦੀ ਪ੍ਰੋਬਲਮ ਸੀ?
ਹਾਂਜੀ ਹਾਂਜੀ।
ਮਤਲਬ ਦਰਦ ਕਿਵੇਂ, ਕਿੱਥੇ ਦਰਦ, ਕਿੱਥੇ ਜ਼ਿਆਦਾ, ਕਿੱਥੇ ਹੁੰਦਾ ਸੀ ਦਰਦ?
ਦਰਦ ਨਾ ਇੱਥੇ ਪਿੱਛੇ ਹੁੰਦਾ ਸੀ।
ਅੱਛਾ
ਇਹ ਨਸ ਨਾ ਬਹੁਤ ਹੀ ਸਾਰੀ ਲੱਤ ਵਿੱਚ ਦਰਦ ਹੁੰਦਾ ਸੀ।
ਅੱਛਾ, ਪੂੜੇ ਤੋਂ ਜਾ ਕੇ ਪਿੱਛੇ ਪਿੰਨਣੀ ਤੱਕ ਜਾਂਦਾ ਲੱਤ ਦਰਦ ਤੁਹਾਡਾ।
ਹਾਂਜੀ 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 ਹਾਂਜੀ।
ਅੱਛਾ, ਫਿਰ ਇਹਨਾਂ ਨੇ ਕਿਵੇਂ ਠੀਕ ਕਰਤਾ?
ਇਹ ਵੀ ਦਵਾਈਆਂ ਦਿੱਤੀਆਂ ਸੀ ਇਹਨਾਂ ਨੇ, ਬਹੁਤ ਵਧੀਆ ਦਵਾਈ ਦਿੱਤੀ ਸੀ, ਉਹਦੇ ਨਾਲ ਫਰਕ ਪੈ ਗਿਆ ਬਹੁਤ।
ਕਿੰਨੇ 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 ਦਿਨਾਂ ਬਾਅਦ ਫਰਕ ਪੈਣ ਲੱਗਣਾ ਤੁਹਾਨੂੰ ਸ਼ੁਰੂ ਹੋ ਗਿਆ ਸੀ?
ਇਹਦੇ ਦਸ ਦਿਨਾਂ ਦੇ ਵਿੱਚ ਪਤਾ ਲੱਗ ਗਿਆ ਸੀ ਮੈਨੂੰ ਦਵਾਈ ਦਾ।
ਅੱਛਾ, ਪਹਿਲੇ ਪਹਿਲੇ ਦਿਨ ਜਦੋਂ ਤੁਹਾਨੂੰ ਲੱਗਿਆ ਵੀ ਹੁਣ ਤੇ ਫਰਕ ਹੈ, ਉਹ ਉਹ ਕਿਹੜੀ ਮੂਵਮੈਂਟ ਸੀ, ਕਿਹੜਾ ਪਲ ਸੀ ਉਹ ਜਦੋਂ ਘਰਦਿਆਂ ਨੂੰ ਲੱਗਿਆ ਹੋਊਗਾ ਵੀ ਯਾਰ ਮਾਤਾ ਨੂੰ ਵੀਹ ਸਾਲ ਦੀ ਪ੍ਰੋਬਲਮ ਤੇ ਹੁਣ ਤੇ ਠੀਕ ਤੁਰੀ ਫਿਰਦੀ ਹੈ?
ਹਾਂਜੀ, ਬਹੁਤ ਖੁਸ਼ ਹੋਏ ਨੇ ਦੇਖ ਕੇ।
ਅੱਛਾ ਜੀ ਜੀ
ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ ਮੇਰਾ ਜਦੋਂ ਮੈਂ ਇੱਥੇ ਆਈ ਨਾ, ਵੀ ਬਹੁਤ ਔਖਾ, ਗੱਡੀ 'ਚੋਂ ਨਾ ਬਹੁਤ ਔਖੀ ਉਤਰ ਕੇ ਆਈ ਸੀ ਮੈਂ ਇੱਥੇ ਤੱਕ।
ਹੂੰ ਹੂੰ। ਅੱਛਾ, ਤੇ ਅੱਜ ਤੁਸੀਂ ਆਰਾਮ ਨਾਲ ਤੁਰ ਫਿਰ ਸਕਦੇ?
ਹਾਂਜੀ, ਐਨ ਬਿਲਕੁਲ, ਮੈਂ ਪੌੜੀਆਂ ਚੜ੍ਹ ਸਕਦੀ ਹਾਂ।
ਅੱਛਾ, ਕੀ ਬਾਤ ਹੈ।
ਹਾਂਜੀ।
ਜੀ ਜੀ ਜੀ, ਚਲੋ।
ਮੈਂ ਜੀ ਤਿੰਨ ਸਾਲਾਂ ਮਗਰੋਂ ਪੌੜੀਆਂ ਚੜ੍ਹੀਆਂ ਸੀ ਇਹ, ਜਦੋਂ ਇੱਥੋਂ ਦਵਾਈ ਲੈ ਕੇ ਗਈ ਸੀ। ਇੰਨੀ ਕੰਡੀਸ਼ਨ ਖਰਾਬ ਸੀ ਮੇਰੀ।
ਹੂੰ ਆਪਰੇਸ਼ਨ ਨੂੰ ਕਹਿੰਦੇ ਹੁੰਦੇ ਡਾਕਟਰ ਤਾਂ ਆਪਰੇਸ਼ਨ ਕਹਿ ਦਿੰਦੇ ਨੇ ਵੀ ਆਪਰੇਸ਼ਨ ਕਰਾ ਲਓ।
ਦੱਸਿਆ ਸੀ ਆਪਰੇਸ਼ਨ ਕੀਤਾ, ਕਿਹਾ ਸੀ ਇਹਨਾਂ ਨੇ ਵੀ ਆਪਰੇਸ਼ਨ ਕਰਾਉਣਾ।
ਜੀ ਜੀ ਜੀ, ਅੱਛਾ
ਆਪਰੇਸ਼ਨ ਕਹਿੰਦੇ ਸੀ, ਆਪਰੇਸ਼ਨ ਹੋਊਗਾ ਤੁਹਾਡਾ।
ਅੱਛਾ, ਪਰ ਬਚ ਗਿਆ।
ਹਾਂਜੀ, ਬਚ ਗਿਆ ਜੀ।
ਆਪਰੇਸ਼ਨ ਤੋਂ ਤਾਂ ਵੈਸੇ ਹੀ ਸਾਡੀਆਂ ਜਿਹੜੀਆਂ ਮਾਵਾਂ ਭੈਣ ਡਰ ਜਾਂਦੀਆਂ ਨੇ ਜੀ ਵੈਸੇ ਵੀ।
ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸਾਹਿਬ ਦਾ।
ਹੂੰ ਤੇ ਜਿਹੜੇ ਇਸ ਜੀ ਜੀ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਮਾਤਾ ਜੀ?
ਹਾਂਜੀ। ਹਾਂਜੀ।
ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਆਪਰੇਸ਼ਨ ਕਰਾਉਣ ਦੀ ਤਿਆਰੀ 'ਚ ਨੇ, ਪ੍ਰੋਬਲਮ ਤੁਹਾਡੇ ਵਾਲੀ ਹੈ।
ਹਾਂਜੀ, ਮੈਂ ਤਾਂ ਇਹੀ ਕਹਿੰਦੀ ਵੀ ਡਾਕਟਰ ਸਾਹਿਬ ਤੋਂ ਤੁਸੀਂ ਜ਼ਰੂਰ ਦਵਾਈ ਲੈ ਕੇ ਜਾਓ, ਵੀ ਬਹੁਤ ਵਧੀਆ ਡਾਕਟਰ ਸਾਹਿਬ ਨੇ ਇਹ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸਾਹਿਬ ਦਾ।
ਅੱਛਾ,
ਮੈਂ ਹੋਰਾਂ ਨੂੰ ਵੀ ਇਹੀ ਪ੍ਰੇਰਨਾ ਦਿੰਦੀ ਹਾਂ ਵੀ ਡਾਕਟਰ ਸਾਹਿਬ ਦਾ ਨਾ ਪੂਰਾ ਇਲਾਜ ਲਵੋ ਪਰਹੇਜ਼ ਨਾਲ।
ਹੂੰ ਕਿੰਨਾ ਟਾਈਮ ਕਿਹਾ ਵੀ ਕਿੰਨਾ ਟਾਈਮ ਤੁਹਾਨੂੰ ਜਿਹੜਾ ਨੁਸਖੇ ਫਾਰਮੂਲੇ ਲੈਣੇ ਪੈਣਗੇ ਇਹਨਾਂ ਦੇ?
ਤਿੰਨ ਮਹੀਨੇ ਕਿਹਾ ਸੀ ਇਹਨਾਂ ਨੇ।
ਅੱਛਾ, ਤਿੰਨ ਮਹੀਨੇ ਕਿਹਾ।
ਹਾਂਜੀ। ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ, ਅਤੇ ਅਸੀਂ ਵੀ ਅਰਦਾਸ ਇਹੀ ਕਰਦੇ ਵੀ ਹੋਰ ਜ਼ਿਆਦਾ ਤੁਸੀਂ ਤੰਦਰੁਸਤ ਹੋਵੋ ਆਉਣ ਵਾਲੇ ਦਿਨਾਂ 'ਚ।
ਹਾਂਜੀ ਹਾਂਜੀ, ਠੀਕ ਹੈ ਜੀ।
ਜੀ ਜੀ, ਸੇ ਕੁਝ ਕੁ ਹੋਰ ਸਾਡੇ ਨਾਲ ਇੱਕ ਹੋਰ ਮਾਤਾ ਜੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਬੇਟੇ। ਹਰਮੀਤ ਕੌਰ। ਅਸੀਂ ਜੀ ਇੱਧਰ ਮਾਰਵਾ ਭੰਗੂਆ, ਉਹਦੇ ਲਾਗ ਸਰਹੰਦ ਲਾਗ।
ਅੱਛਾ ਅੱਛਾ ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਉੱਥੇ ਤੇ। ਬੇਟੇ ਮੈਨੂੰ ਆ ਗਲ ਨੂੰ ਥਾਇਰਾਇਡ ਤਾਂ ਬਹੁਤ, ਇਹ ਇੱਥੇ ਥਾਈਂ ਹੋਇਆ ਪਿਆ ਤਾਂ ਮੇਰੇ।
ਅੱਛਾ ਅੱਛਾ, ਇੰਨਾ ਥਾਇਰਾਇਡ ਵਧਿਆ ਹੋਇਆ ਤੁਹਾਡਾ?
ਹਾਂ, ਇੰਨਾ ਵਧਿਆ ਵਾ ਤਾਂ ਇਹ।
ਹੂੰ
ਫਿਰ ਮੈਂ ਛੇ ਫੇਸ ਵੀ ਮੈਂ ਬਹੁਤ ਟੈਸਟ ਕਰਾਏ।
ਹੂੰ ਹੂੰ
ਉਹ ਪਹਿਲਾਂ ਮੈਨੂੰ ਆਪਰੇਸ਼ਨ ਨੂੰ ਕਹਿਣ ਲੱਗ ਗਏ।
ਹੂੰ ਹੂੰ
ਫਿਰ ਆਪਰੇਸ਼ਨ 'ਤੇ ਪੁੱਤ ਉਹਨਾਂ ਨੇ ਹਾਂ ਨਹੀਂ ਕਰੀ, ਕਹਿੰਦੇ ਵੀ ਨਾੜਾਂ ਦਾ ਕੰਮ ਹੈ।
ਹੂੰ ਹੂੰ
ਫਿਰ ਇਹਨਾਂ ਦੀ ਵੀਡੀਓ ਦੇਖੀ ਅਸੀਂ ਡਾਕਟਰ ਸਾਹਿਬ ਦੀ।
ਅੱਛਾ
ਫਿਰ ਹੁਣ ਮੈਨੂੰ ਆਰਾਮ ਹੈ ਪੁੱਤ, ਮੈਨੂੰ ਚੌਥਾ ਮਹੀਨਾ ਵੀ ਘਟਿਆ ਹੋਇਆ ਅੱਗੇ ਨਾਲੋਂ। ਹਾਂ,
ਅੱਛਾ, ਕਿੰਨਾ ਕੁ ਘਟਿਆ ਹੋਇਆ ਜੀ ਇਹ?
ਉਹ ਹੈ ਤੀਏ ਹਿੱਸੇ ਦਾ ਘਟਿਆ ਵਾ ਹਲੇ। ਇਹ ਕਹਿੰਦੇ ਵੀ ਛੇ ਮਹੀਨੇ ਦਵਾਈ ਕੋਰਸ ਚੱਲੂਗਾ।
ਅੱਛਾ
ਦੇਰ ਦਾ ਪੁੱਤ ਮੇਰੇ ਹੈਗਾ ਇਹ ਦਸ ਸਾਲ ਦਾ ਤਾਂ।
ਅੱਛਾ
ਡਰਦੀ ਨੇ ਮੈਂ ਦਵਾ ਨਾ ਲਈ ਵੀ ਮੇਰੇ ਆਪਰੇਸ਼ਨ ਕਰ ਦੇਣਗੇ ਡਾਕਟਰ।
ਅੱਛਾ, ਮਤਲਬ ਆਪਰੇਸ਼ਨ ਤੁਹਾਡਾ ਅੱਠ ਸਾਲ ਪਹਿਲਾਂ ਕਰਨ ਨੂੰ ਤਿਆਰ ਸੀ?
ਹਾਂ, ਜਣੀ ਨਾ ਨਾ, ਹੁਣ ਆ ਚਾਰ ਕੁ ਮਹੀਨੇ ਹੋ ਗਏ ਪੁੱਤ। ਇਹ ਤਾਂ ਪਹਿਲਾਂ ਮੈਂ ਛੇ ਫੇਸ ਬਹੁਤ ਗੇੜੇ ਮਾਰੇ ਆ, ਫਿਰ ਵੀ ਉਹਨਾਂ ਨੇ ਹਾਂ ਨਹੀਂ ਕਰੀ।
ਅੱਛਾ,
ਫਿਰ ਆਪਰੇਸ਼ਨ ਦੀ ਕਹਿੰਦੇ ਵੀ ਨਾੜਾਂ ਦਾ ਕੰਮ ਹੈ, ਵੀ ਰਿਸਕ ਵਾਲਾ ਕੰਮ ਹੈਗਾ।
ਹੂੰ ਹੂੰ ਜੀ ਜੀ ਜੀ, ਅੱਛਾ
ਹਾਂ, ਫਿਰ ਇਹਨਾਂ ਦੀ ਵੀਡੀਓ ਦੇਖੀ ਸੀ ਡਾਕਟਰ ਦੀ, ਮੁੰਡੇ ਦੀ।
ਅੱਛਾ ਜੀ,
ਫਿਰ ਅਸੀਂ ਇੱਥੇ ਆਏ, ਹੁਣ ਮੈਨੂੰ ਫਾਇਦਾ ਪੁੱਤ ਹੁਣ।
ਅੱਛਾ। ਤੇ ਚਲੋ ਅਸੀਂ ਵੀ ਇਹੀ ਸੋਚਦੇ ਹਾਂ, ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਮਾਤਾ ਜੀ ਇਹੀ ਹੁੰਦਾ ਕਿ ਇਸ ਤਰ੍ਹਾਂ ਦੀ ਗੱਲ ਦਾ ਕੰਮ ਹੈਗਾ, ਆਪਰੇਸ਼ਨ ਵੀ ਨਹੀਂ ਹੋ ਸਕਦਾ, ਤੇ ਜੇ ਦਵਾਈ ਅਸੀਂ ਲੈਂਦੇ ਤਾਂ ਦਵਾਈ ਹੋਰ ਜ਼ਿਆਦਾ ਕੰਮ ਖਰਾਬ ਕਰਦੀ ਹੈ।
ਹਾਂਜੀ,
ਦਵਾਈਆਂ ਕਿੰਨੀਆਂ ਕੁ ਖਾਧੀਆਂ ਤੁਸੀਂ?
ਦਵਾਈਆਂ ਤਾਂ ਪੁੱਤ ਮੈਂ ਹੁਣ ਇਸੀ ਦੀ ਖਾਧੀਆਂ ਇਹ ਮੁੰਡੇ ਤੇ।
ਅੱਛਾ, ਇਸ ਤੋਂ ਪਹਿਲਾਂ?
ਜਾਂਦੀ ਨਹੀਂ ਤੀ ਡਾਕਟਰ ਦੇ, ਮੈਂ ਡਰਦੀ, ਮੈਨੂੰ ਬਹੁਤ ਨਿਆਣੇ ਕਹਿੰਦੇ ਤੇ ਮੇਰੇ। ਹਾਂ, ਛੇ ਫੇਸ ਵੀ ਮੈਨੂੰ ਖਿੱਚ ਧੀੜ ਕੇ ਹੀ ਲੈ ਗਏ ਤੇ।
ਅੱਛਾ ਅੱਛਾ, ਤੇ ਹੁਣ ਤੁਹਾਨੂੰ ਲੱਗਦਾ ਕਿ ਵੀ ਠੀਕ ਹੋ ਜਾਓਗੇ ਜਿੰਨਾ ਟਾਈਮ ਡਾਕਟਰ ਸਾਹਿਬ ਨੇ ਦਿੱਤਾ ਹੈ?
ਹਾਂ ਹਾਂ ਹਾਂ, ਹੁਣ ਮੈਨੂੰ ਹੈ ਪੁੱਤ ਅੱਧਾ ਫਾਇਦਾ ਹੈਗਾ ਮੈਨੂੰ।
ਅੱਧਾ ਮਤਲਬ ਪੰਜਾਹ ਫੀਸਦ ਫਾਇਦਾ ਹੈਗਾ ਤੁਹਾਨੂੰ।
ਹਾਂ, ਹੈਗਾ ਪੁੱਤ ਮੈਨੂੰ ਇੰਨਾ।
ਹੂੰ ਹੂੰ ਇਸ ਤਰ੍ਹਾਂ ਦਾ ਕੀ ਕੀਤਾ ਜੀ ਇਹਨਾਂ ਨੇ?
ਹਾਂ, ਇਹਨੇ ਦੇਖੇ ਹੀ ਪੁੱਤ, ਮੈਨੂੰ ਕੁਛ ਨਹੀਂ ਕਰਿਆ, ਬਸ ਮੈਨੂੰ ਦਵਾਈਆਂ ਦੇਖ ਕੇ ਦੇਤੀਆਂ ਗਲੀ।
ਜੀ ਜੀ ਜੀ,
ਹਾਂ, ਬਹੁਤ ਅੱਛਾ ਡਾਕਟਰ ਹੈਗਾ।
ਅੱਛਾ ਅੱਛਾ, ਚਲੋ ਜੀ ਜੀ, ਅੱਛਾ, ਚਲੋ ਠੀਕ ਹੈ।
ਹਾਂ, ਮਹਾਰਾਜ ਜੀ ਦਾ ਭਲਾ ਕਰੇ।
ਸੋ ਇਹ ਤਜਰਬੇ ਹੈਗੇ ਨੇ। ਤੁਹਾਨੂੰ ਵੀਡੀਓ ਦਿਖਾਉਣ ਦਾ ਮਕਸਦ, ਵੀਡੀਓ ਦਿਖਾਉਣ ਦਾ ਪਰਪਸ ਵੀ ਇਹੀ ਹੁੰਦਾ ਹੈ, ਜਿਸ ਤਰੀਕੇ ਨਾਲ ਸਾਡੀ ਮਾਤਾ ਨੇ ਜੋ ਸਰਹੰਦ ਦੇ ਨੇੜੇ ਆਏ ਨੇ, ਉਹਨਾਂ ਨੇ ਇਹ ਵੀਡੀਓ ਦੇਖੀ ਹੈ, ਉਹ ਵੀਡੀਓ ਦੇਖ ਕੇ ਇੱਥੇ ਪਹੁੰਚੇ ਨੇ ਤੇ ਉਹਨਾਂ ਦਾ ਆਪਰੇਸ਼ਨ ਬਚ ਗਿਆ। ਪਿਛਲੇ ਅੱਠ ਦਸ ਸਾਲਾਂ ਤੋਂ ਉਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈਗੀ ਸੀ, ਉਹ ਉਹਨਾਂ ਦੀ ਜਿਹੜੀ ਠੀਕ ਹੋਣੀ ਸ਼ੁਰੂ ਹੋਈ ਹੈ। ਸੋ ਇੱਕ ਹੋਰ ਭੈਣ ਜੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਪ੍ਰੀਤ ਕੌਰ, ਪਟਿਆਲੇ ਕੋਲੋਂ ਚੀਕਿਓ ਜੀ।
ਅੱਛਾ, ਕਿੱਥੋਂ ਆਏ ਹੋ? ਅੱਛਾ, ਚੀਕੇ ਤੋਂ ਆਏ ਹੋ। ਬੜੀ ਵਾਟ ਖਿੱਚੀ ਹੈ ਸਵੇਰੇ ਸਵੇਰੇ ਠੰਡ 'ਚ ਤੁਸੀਂ।
ਹਾਂਜੀ, ਫਰਕ ਪਿਆ ਇੱਥੋਂ ਤਾਂ ਜੀ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਂ ਤਾਂ ਬੇਬੀ ਵਾਸਤੇ ਆਈ ਹਾਂ, ਮੇਰੀ ਮੰਮੀ ਦੀ ਮੈਂ ਬੀਪੀ ਵਾਸਤੇ ਲੈ ਕੇ ਜਾਣੀ। ਬੀਪੀ ਬਹੁਤ ਹਾਈ ਰਹਿੰਦਾ ਸੀ ਉਹਨਾਂ ਦਾ, ਇੱਕ ਸੌ ਅੱਸੀ ਰਹਿੰਦਾ ਸੀ ਅਤੇ ਹੁਣ ਨੋਰਮਲ ਆਉਣ ਲੱਗ ਗਿਆ ਰਿਪੋਰਟਾਂ ਜੀ।
ਅੱਛਾ ਅੱਛਾ, ਨਾਰਮਲ ਆਉਣ ਲੱਗ ਗਿਆ।
ਹਜੇ ਦਵਾਈ ਮਹੀਨੇ ਦੀ ਖਾਧੀ ਆ, ਪੰਦਰਾਂ ਦਿਨ ਦੀ ਇੱਕ ਵਾਰੀ, ਪੰਦਰਾਂ ਦਿਨ ਦੀ ਇੱਕ ਵਾਰੀ।
ਤੁਹਾਨੂੰ ਤੁਹਾਨੂੰ ਕਿਹਾ ਨਹੀਂ ਤੁਹਾਡੀ ਮਾਤਾ ਨੇ ਵੀ ਇਹ ਕੀ ਕੀਤਾ?
ਹਾਂਜੀ, ਕਹਿੰਦੇ ਨੇ ਵੀ ਕਿਸੇ ਡਾਕਟਰ ਤੋਂ ਸੈੱਟ ਨਹੀਂ ਸੀ ਹੋਇਆ, ਪੱਕੀ ਗੋਲੀ ਲੱਗੀ ਸੀ, ਉਹ ਵੀ ਨਹੀਂ ਸੀ ਨੋਰਮਲ ਦਿਖਾਉਂਦੀ ਬੀਪੀ, ਹੁਣ ਨੋਰਮਲ ਹੈ ਜੀ।
ਹੂੰ। ਅੱਛਾ, ਬੇਬੀ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਿਆਹ ਹੋਏ ਨੂੰ ਕਿੰਨਾ ਟਾਈਮ?
ਸਾਲ ਹੋ ਗਏ ਮੈਰਿਜ ਨੂੰ, ਅਤੇ ਹੁਣ ਇਹਨਾਂ ਨੇ ਕਿਹਾ ਵੀ ਹੋ ਜੂ ਦੋ ਮਹੀਨਿਆਂ ਦੇ ਅੰਦਰ ਅੰਦਰ, ਵੀ ਤੁਸੀਂ ਦਵਾਈ ਖਾਓ।
ਅੱਛਾ
ਇੱਕ ਮਹੀਨਾ ਹੋਇਆ ਸਾਨੂੰ ਖਾਂਦਿਆਂ ਨੂੰ ਹਜੇ।
ਜੀ ਜੀ ਜੀ, ਫਰਕ ਲੱਗਦਾ ਕੁਛ?
ਜੀ ਹਾਂਜੀ, ਫਰਕ ਲੱਗਦਾ ਕਾਫੀ। ਪੇਟ ਜਿਵੇਂ ਪਹਿਲਾਂ ਰਹਿੰਦਾ ਸੀ ਫੁੱਲਿਆ, ਹੁਣ ਨਹੀਂ ਰਹਿੰਦਾ ਜੀ, ਸਹੀ ਰਹਿੰਦਾ ਜੀ ਪੇਟ।
ਹੂੰ ਜੀ ਜੀ ਜੀ, ਚਲੋ ਜਿਸ ਦਿਨ ਤੁਹਾਡੇ ਘਰੇ ਕਿਲਕਾਰੀਆਂ ਵੱਜੀਆਂ ਭੈਣ ਜੀ, ਅਸੀਂ ਤੁਹਾਡੀ ਵੀਡੀਓ ਫੇਰ ਅਸੀਂ ਬਣਵਾਵਾਂਗੇ ਤੇ ਲੋਕਾਂ ਨੂੰ ਦੱਸਾਂਗੇ ਜ਼ਰੂਰ।
ਜੀ। ਹਾਂਜੀ ਸਰ, Thank.
ਜੀ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋਕ ਨੇ ਆਪੋ ਆਪਣੇ ਤਜਰਬੇ ਹੈਗੇ ਨੇ, ਆਪੋ ਆਪਣੇ ਜਿਹੜੇ ਇੱਥੇ ਲੋਕ ਪਹੁੰਚੇ ਹੋਏ ਨੇ ਆਪਣੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਲੈ ਕੇ, ਤੇ ਕਿਵੇਂ ਉਹਨਾਂ ਨੂੰ ਕਿਹੜੀ ਕਿਹੜੀ ਦਿੱਕਤਾਂ 'ਚ ਜਿਹੜਾ ਉਹਨਾਂ ਨੂੰ ਫਾਇਦਾ ਹੁੰਦਾ ਔਰ ਕਿਵੇਂ ਉਹਨਾਂ ਨੂੰ ਜਿਹੜਾ ਇੱਥੋਂ ਆ ਕੇ ਕਿਸੇ ਨੂੰ ਬੀਪੀ ਦੇ ਵਿੱਚ, ਕਿਸੇ ਨੂੰ ਥਾਇਰਾਇਡ ਦੇ ਵਿੱਚ ਔਰ ਕਿਸੇ ਨੂੰ ਜਿਹੜਾ ਅਸੀਂ ਕਹਿ ਲਈਏ ਕਿ ਗੋਡੇ ਮੋਢੇ ਜਿਹੜੇ ਦਰਦ ਕਰਦੇ ਨੇ। ਔਰ ਅਸੀਂ ਇੱਕ ਤੁਹਾਨੂੰ ਸ਼ਖਸ ਦਿਖਾਇਆ ਹੈ ਕਿ ਕਿਵੇਂ ਜਿਹੜਾ ਉਹ ਉਹਨਾਂ ਦੀ ਵਾਈਫ ਨੂੰ ਯੂਰਿਕ ਉਹਦੇ ਕਰਕੇ, ਗਠੀਏ ਕਰਕੇ, ਯੂਰਿਕ ਐਸਿਡ ਕਰਕੇ ਦਿੱਕਤਾਂ ਪਰੇਸ਼ਾਨੀਆਂ ਸੀ, ਪੀਜੀਆਈ ਤੱਕ ਚਲੇ ਗਏ ਸੀ, ਪਰ ਇੱਥੇ vaid ਜਗਰੂਪ ਸਿੰਘ ਭੰਗੂ ਹੋਰਾਂ ਦੇ ਜਿਹੜੇ ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਉਹਨਾਂ ਕੋਲੋਂ ਅਸੀਂ ਸਮਝਾਂਗੇ ਕਿ ਇਹ ਆਖਿਰ ਇਸ ਤਰ੍ਹਾਂ ਦਾ ਜਿਹੜਾ ਉਹ ਹੁੰਦਾ ਕੀ ਹੈ, ਇਸ ਤਰ੍ਹਾਂ ਦਾ ਕਿਹੜੇ ਨੁਸਖੇ ਫਾਰਮੂਲੇ ਉਹਨਾਂ ਕੋਲ ਹੈਗੇ ਨੇ ਜਿਹੜੇ ਦਸ ਦਸ ਸਾਲ ਪੁਰਾਣੇ ਦਰਦ, ਗਠੀਏ। ਡਾਕਟਰ ਸਾਹਿਬ ਮਾਫ ਕਰਨਾ, ਅਸੀਂ ਹਮੇਸ਼ਾ ਤੁਹਾਡੇ ਕੋਲ ਆ ਜਾਂਦੇ ਹਾਂ ਸਾਨੂੰ, ਕਿਉਂਕਿ ਅਸੀਂ ਸਾਡੇ ਕੋਲ ਸਵਾਲ ਇਹ ਹੈ, ਲੋਕ ਪੀਜੀਆਈ ਤੋਂ ਵੱਡੇ ਵੱਡੇ ਹਸਪਤਾਲਾਂ ਚੋਂ ਜਿਹੜਾ ਆਪਣਾ ਟਰੀਟਮੈਂਟ ਕਰਾ ਕਰਾ ਕੇ ਥੱਕ ਕੇ ਫਿਰ ਤੁਹਾਡੇ ਕੋਲ ਇੱਥੇ ਆਉਂਦੇ ਨੇ, ਤੇ ਤੁਸੀਂ ਇਸ ਤਰ੍ਹਾਂ ਦੀ ਕਿਹੜੀ ਗਿੱਦੜ ਸਿੰਗੀ ਹੈ ਤੁਹਾਡੇ ਕੋਲ ਕਿ ਲੋਕ ਕਹਿੰਦੇ ਨੇ ਸਾਨੂੰ ਹੁਣ ਫਰਕ ਹੈ, ਹਰ ਚੀਜ਼ 'ਚ ਫਰਕ ਹੈਗਾ?
ਦੇਖੋ, ਗਿੱਦੜ ਸਿੰਗੀ ਵਾਲੀ ਕੋਈ ਗੱਲ ਨਹੀਂ ਹੁੰਦੀ ਜੀ। ਕਦੇ ਵੀ ਤੁਸੀਂ ਦੇਖਿਆ ਵੀ ਜਿਹੜਾ ਹੈਗਾ ਅਸਲ ਤੌਰ 'ਤੇ ਜਿਹੜਾ ਇਨਸਾਨ ਆ ਉਹ ਠੀਕ ਹੁੰਦਾ ਨਾ, ਉਹ ਨੇਚਰ ਦੇ ਨਾਲ ਜੁੜ ਕੇ ਹੀ ਠੀਕ ਹੁੰਦਾ, ਨੈਚੁਰਲ ਚੀਜ਼ਾਂ ਨਾਲ ਹੀ ਠੀਕ ਹੁੰਦਾ। ਕੈਮੀਕਲ ਖਾ ਕੇ ਕਦੇ ਵੀ ਬੰਦਾ ਠੀਕ ਨਹੀਂ ਜਿਹੜਾ ਹੁੰਦਾ। ਤੁਸੀਂ ਕਿੰਨਾ ਕੁ ਚਿਰ ਕੈਮੀਕਲ ਖਾ ਖਾ ਕੇ ਕਿਸੇ ਦੀ ਬਾਡੀ ਨੂੰ ਤੁਸੀਂ ਇੱਕ ਤਰ੍ਹਾਂ ਦਾ ਬਾਡੀ ਜਦੋਂ ਇਨਸਾਨ ਆਪਣੀ ਬੰਜਰ ਬਣਾ ਲੈਂਦਾ ਇੱਕ ਤਰ੍ਹਾਂ ਦਾ ਕੈਮੀਕਲ ਖਾ ਖਾ ਕੇ, ਉਹ ਅਖੀਰ ਨੂੰ ਜਦੋਂ ਉਹਨੂੰ ਸਾਫ਼ ਕਰਦਾ ਤਾਂ ਉਹ ਨੈਚੁਰਲ ਚੀਜ਼ਾਂ ਜਿਹੜੀਆਂ ਹੈਗੀਆਂ, ਜੜੀਆਂ ਬੂਟੀਆਂ ਹੀ ਉਹਨੂੰ ਸਾਫ਼ ਕਰਦੀਆਂ। ਤੁਸੀਂ ਅਕਸਰ ਦੇਖਿਆ ਵੀ ਵੱਡੇ ਵੱਡੇ ਹੋਸਪਿਟਲਾਂ 'ਚ ਲੋਕ ਜਾ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਤਾਂ ਲੈ ਲੈਂਦੇ ਨੇ, ਪਰ ਕਦੇ ਠੀਕ ਨਹੀਂ ਹੁੰਦੇ ਹੈਗੇ। ਠੀਕ ਅਖੀਰ ਨੂੰ ਆ ਕੇ ਕਿੱਥੇ ਭੱਜਦੇ ਨੇ ਉਹ ਵੀ ayurveda ਲੈ ਲਈਏ ਜਾਂ ਦੇਸੀ ਦਵਾਈਆਂ ਲੈ ਲਈਏ, ਉੱਥੇ ਜਾ ਕੇ ਹੀ ਜਿਹੜਾ ਹੈਗਾ ਅਸਲ ਕੁਦਰਤੀ ਚੀਜ਼ਾਂ ਦੇ ਨਾਲ ਹੀ ਆਰਾਮ ਆਉਂਦਾ ਇਨਸਾਨ।
ਅੱਛਾ, ਜਿਹੜੀ ਮਾਤਾ ਜੀ ਸਾਨੂੰ ਦੇਖੇ ਨੇ ਜੀ ਇੱਕ ਜਿਹੜੇ ਸਰਹੰਦ ਦੇ ਨੇੜੇ ਹੋਏ ਨੇ, ਉਹਨਾਂ ਦੀ ਗਰਦਨ ਦਾ ਥਾਇਰਾਇਡ ਕਾਫੀ ਵਧਿਆ ਹੋਇਆ। ਉਹ ਕਹਿੰਦੇ ਵੀ ਮੈਨੂੰ ਅੱਠ ਸਾਲ ਤੋਂ ਪ੍ਰੋਬਲਮ ਹੈਗੀ ਸੀ, ਪਰ ਹੁਣ ਮੈਨੂੰ ਪੰਜਾਹ ਪਰਸੈਂਟ। ਉਹਨਾਂ ਨੂੰ ਕਿਹੜਾ ਨੁਸਖਾ ਦਿੱਤਾ ਸੀ ਜੀ ਤੁਸੀਂ?
ਦੇਖੋ, ਉਹੀ ਚੱਕਰ ਤਾਂ ਇਹ ਹੈ ਨਾ, ਹੁਣ ਤੁਸੀਂ ਮੰਨ ਲਓ ਵੀ ਥਾਇਰਾਇਡ ਦੀ ਗੋਲੀ ਕਿਸੇ ਕੋਈ ਲੇਡੀਜ਼ ਹੈ ਜਾਂ ਕੁਛ ਹੈ, ਕਿੰਨੀ ਦੇਰ ਤੋਂ ਪੰਦਰਾਂ ਪੰਦਰਾਂ ਸਾਲ ਤੋਂ ਥਾਇਰਾਇਡ ਦੀਆਂ ਗੋਲੀਆਂ ਖਾ ਰਹੇ ਆ, ਪਰ ਠੀਕ ਤਾਂ ਨਹੀਂ ਹੁੰਦਾ ਕਦੇ ਵੀ ਥਾਇਰਾਇਡ। ਠੀਕ ਜਿਹੜਾ ਆਪਾਂ ਮੇਨ ਆਪਣੀ ਗੱਲ ਕਹਿਣ ਦੀ ਇਹੀ ਆ ਵੀ ਨੈਚੁਰਲ ਚੀਜ਼ਾਂ ਨਾਲ ਜਦੋਂ ਤੁਸੀਂ ਆਪਣੀ ਡਾਈਟ ਨੂੰ, ਆਪਣੇ ਤੁਸੀਂ ਪਰਹੇਜ਼ ਨੂੰ ਪੂਰਾ ਫੋਲੋ ਕਰਦੇ ਹੋ, ਤਦੇ ਜਿਹੜਾ ਹੈਗਾ ਤੁਹਾਨੂੰ ਆਰਾਮ ਜਿਹੜਾ ਹੈਗਾ ਪੂਰਾ ਆਉਂਦਾ ਜੀ।
ਅੱਛਾ ਡਾਕਟਰ ਸਾਹਿਬ, ਬੇਔਲਾਦ ਜੋੜਿਆਂ ਦਾ ਕਿਹੜਾ ਫਾਰਮੂਲਾ ਨੁਸਖਾ ਤੁਸੀਂ ਦਿੰਦੇ ਹੋ? ਜਿਹੜੇ ਕਾਫੀ ਲੋਕ ਬੈਠੇ ਨੇ ਅੱਜ, ਉਹ ਕਹਿੰਦੇ ਨੇ ਵੀ ਸਾਨੂੰ ਕਾਫੀ ਫਰਕ ਹੈਗਾ, ਸਾਨੂੰ ਆਪਣਾ ਆਪ ਦੱਸਦਾ ਕਿ ਹੁਣ ਅਸੀਂ ਠੀਕ ਹਾਂ ਪਹਿਲਾਂ ਨਾਲੋਂ।
ਜੀ ਦੇਖੋ, ਤੁਸੀਂ ਹੁਣ ਪੁਰਾਣੇ ਸਮੇਂ ਦੇ ਵਿੱਚ ਪਿੰਡਾਂ 'ਚ ਦਾਈਆਂ ਹੁੰਦੀਆਂ ਸੀ ਆਪਣੀਆਂ, ਹੈ ਨਾ, ਉਹ ਆਮ ਤੁਸੀਂ ਕਹਿ ਲਓ ਕਿਸੇ ਨੂੰ ਪਿੱਪਲ ਦੀ ਦਾੜੀ ਦੇ ਦਿੱਤੀ, ਕਿਸੇ ਨੂੰ ਬੋਹੜ ਦੀ ਦੇ ਦਿੱਤੀ, ਕਿਸੇ ਨੂੰ ਸ਼ਿਵਲਿੰਗੀ ਬੀਜ ਦੇ ਦਿੱਤੀ, ਕਿਸੇ ਨੂੰ ਭੰਗ ਬੀਜ ਦੇ ਦਿੱਤੇ, ਹੈ ਨਾ, ਇਹਨਾਂ ਚੀਜ਼ਾਂ ਨਾਲੇ ਜਿਹੜੇ ਹੈਗੇ ਆ ਗਰਭ ਠਹਿਰ ਜਾਂਦਾ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹਿੰਦੇ ਹੋ ਜਾਂ ਤੁਸੀਂ ਡਾਕਟਰ ਕੋਲ ਚਲੇ ਜਾਓ, ਆਇਰਨ ਦੀ ਗੋਲੀ ਲਾ ਦੂਗਾ ਤੁਹਾਨੂੰ, ਕੈਲਸ਼ੀਅਮ ਦੀ ਗੋਲੀ ਲਾ ਦੂਗਾ ਤੁਹਾਨੂੰ, ਪਤਾ ਨਹੀਂ ਕਿੰਨੀਆਂ ਕੁ ਜਾਂ ਬੱਚੇਦਾਨੀ ਨੂੰ ਤਾਕਤ ਦੇਣ ਵਾਲੀਆਂ ਗੋਲੀਆਂ ਲਾ ਦੂਗਾ। ਪਰ ਨਹੀਂ, ਉਹ ਚੀਜ਼ਾਂ ਇੱਕ ਆਰਟੀਫਿਸ਼ਲ ਚੀਜ਼ਾਂ ਨੇ ਜਿਹੜੀਆਂ ਬਣਾਉਟੀ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ, ਉਹ ਕਦੇ ਵੀ ਸਾਡੇ ਸਰੀਰ ਨੂੰ ਜਾਂ ਸਾਡੇ ਗਰਭ ਨੂੰ ਨਹੀਂ ਤਾਕਤ ਦੇ ਸਕਦੀਆਂ। ਉਹ ਸਿਰਫ ਸਾਡੀਆਂ ਨੈਚੁਰਲ ਚੀਜ਼ਾਂ ਨੇ ਹੀ ਜਿਹੜਾ ਅਸਲ ਦੇ ਵਿੱਚ ਹੱਲ ਕਰਨਾ ਹੁੰਦਾ। ਆਪਾਂ ਉਹ ਚੀਜ਼ਾਂ ਨੂੰ ਖਾ ਖਾ ਕੇ, ਸਗੋਂ ਕੈਮੀਕਲ ਖਾ ਖਾ ਕੇ ਆਪਣੇ ਸਰੀਰ ਦੇ ਵਿੱਚ ਨੁਕਸ ਪਾਉਂਦੇ ਹਾਂ। ਆਉਣ ਵਾਲੇ ਸਮੇਂ 'ਚ ਜਿਹੜੀ ਔਲਾਦ ਜੰਮਦੀ ਹੈ, ਉਹ ਵੀ ਤੁਸੀਂ ਦੇਖ ਲਓ ਉਹਨਾਂ ਦੇ ਸਰੀਰਾਂ ਦੇ ਵਿੱਚ ਕਿੰਨੀਆਂ ਕੁ ਜਿਹੜੀਆਂ ਕਮਜ਼ੋਰੀਆਂ ਆਪਾਂ ਨੂੰ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ, ਵੀ ਜਿਹੜੀਆਂ ਗਰਭ ਤੋਂ ਹੀ ਜਿਹੜੀਆਂ ਦੇਖਣ ਨੂੰ ਸਾਹਮਣੇ ਆਉਂਦੀਆਂ। ਕਈਆਂ ਨੂੰ ਤਾਂ ਤੁਸੀਂ ਇਹ ਕਹਿ ਲਓ ਵੀ ਜੰਮਦੇ ਬੱਚਿਆਂ ਨੂੰ ਅੱਜ ਕੱਲ੍ਹ ਸ਼ੂਗਰ ਹੈ, ਉਹ ਇਸੇ ਕਰਕੇ ਆ ਵੀ ਅਸੀਂ ਉਹ ਗੋਲੀਆਂ ਖਾ ਖਾ ਕੇ ਜਿਹੜੀਆਂ ਉਹ ਇੱਕ ਅਣਜੰਮੀ ਔਲਾਦ ਨੂੰ ਵੀ ਅਸੀਂ ਬਿਮਾਰ ਕਰ ਦਿੰਦੇ ਹਾਂ।
ਜੀ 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 ਅੱਛਾ ਫਿਰ vaid ਜੀ, ਜਿਹੜੇ ਬੇਔਲਾਦ ਜੋੜੇ ਹੈਗੇ ਨੇ, ਤੁਹਾਡੇ ਰਿਕਾਰਡ ਮੁਤਾਬਕ ਜੇਕਰ ਤੁਹਾਨੂੰ ਯਾਦ ਹੋਵੇ, ਕਿੰਨੇ ਸਾਲ ਬਾਅਦ ਤੁਹਾਡੇ ਨੁਸਖੇ ਨਾਲ ਕਿਸੇ ਨੂੰ, ਅਗਰ ਤੁਸੀਂ ਕੋਈ ਕਹਾਣੀ ਸਾਡੇ ਨਾਲ ਸਾਂਝੀ ਕਰੋਗੇ, ਕਿੰਨੇ ਸਾਲ ਬਾਅਦ ਤੁਸੀਂ ਜਾਂ ਕਿਹੜੀ ਉਮਰ ਤੱਕ ਤੁਸੀਂ ਜਿਹੜਾ ਅਗਰ ਕਿਸੇ ਨੂੰ ਔਲਾਦ ਦਾ ਸੁੱਖ ਨਹੀਂ ਪ੍ਰਾਪਤ, ਤੁਸੀਂ ਆਪਣੇ ਨੁਸਖਿਆਂ ਜ਼ਰੀਏ, ਫਾਰਮੂਲਿਆਂ ਜ਼ਰੀਏ, ਪਰਮਾਤਮਾ ਨੇ ਚਲੋ ਤੁਹਾਨੂੰ ਜ਼ਰੀਆ ਬਣਾਇਆ ਹੋਇਆ ਇੱਕ, ਤੇ ਉਹਦਾ ਹੱਲ ਕਰ ਦਿੰਦੇ ਹੋ, ਕਿਹੜੀ ਉਮਰ ਤੱਕ ਹੱਲ ਹੋ ਸਕਦਾ?
ਦੇਖੋ, ਉਮਰ ਦਾ ਇਹ ਹਿਸਾਬ ਹੁੰਦਾ ਵੀ ਜਦੋਂ ਤੱਕ ਔਰਤ ਨੂੰ ਮਾਹਵਾਰੀ ਸਹੀ ਢੰਗ ਨਾਲ ਆ ਰਹੀ ਹੈ ਜੀ, ਤਾਂ ਸਮਝੋ ਉਹ ਮਾਂ ਬਣਨ ਦੇ ਲਾਇਕ ਹੈਗੀ ਹੈ। ਠੀਕ ਹੈ ਜੀ। ਬਹੁਤ ਡਾਕਟਰ ਤੁਸੀਂ ਕਹਿੰਦੇ ਸੁਣੇ ਹੋਣੇ ਆ ਵੀ ਹਾਂ ਜੀ ਇਹਨਾਂ ਦੀਆਂ ਟਿਊਬਾਂ ਬਲੌਕ ਹੋ ਗਈਆਂ, ਇਹ ਬਲੌਕ ਹੋ ਗਈਆਂ। ਜਦੋਂ ਇਹ ਸਰਫ ਸਾਰਾ ਲੋਕਾਂ ਨੂੰ ਚੱਕਰਾਂ 'ਚ ਪਾਉਣ ਵਾਲਾ ਕੰਮ ਹੈ ਵੀ ਹਾਂ ਬਸ ਤੁਸੀਂ ਇੱਕ ਮਾਰਕੀਟਿੰਗ ਹੈ ਵੀ ਤੁਸੀਂ ਆਈ ਚੱਲੋ, ਟੈਸਟ ਕਰਾਈ ਚੱਲੋ, ਉਲਝੀ ਚੱਲੋ, ਉਲਝਾਉਣ ਵਾਲਾ ਕੰਮ ਬਹੁਤ ਹੈ। ਪਰ ਦੂਜਾ ਨੰਬਰ ਇਹ ਹੈ ਵੀ ਜਦੋਂ ਵੀ ਕਿਸੇ ਔਰਤ ਨੂੰ ਸਹੀ ਢੰਗ ਨਾਲ ਮਾਹਵਾਰੀ ਆ ਰਹੀ ਹੈ, ਉਮਰ ਚਾਹੇ ਉਹਨੂੰ ਕੋਈ ਵੀ ਹੈ, ਉਹ ਔਰਤ ਜਿਹੜੀ ਹੈਗੀ ਆ ਮਾਂ ਬਣਨ ਦੇ ਲਾਇਕ ਸੌ ਪਰਸੈਂਟ ਹੈ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅ, ਮਾਂ ਬਣਨ ਦੀ ਕੋਈ ਉਮਰ ਨਹੀਂ ਹੁੰਦੀ। ਮਾਂ ਉਦੋਂ ਤੱਕ ਜਦੋਂ ਤੱਕ ਕੁਦਰਤੀ ਢੰਗ ਨਾਲ ਉਹਦਾ ਸਰਕਲ ਚੱਲਦਾ ਹੈ, ਜਦੋਂ ਤੱਕ ਅ, ਸਰੀਰ ਹੈ ਜਿਹੜਾ ਉਹਨਾਂ ਦਾ ਸਾਥ ਦਿੰਦਾ ਹੈ, ਤਾਂ ਉਦੋਂ ਤੱਕ ਜਿਹੜੀ ਅ, ਇੱਕ ਔਰਤ ਹੈਗੀ ਹੈ ਉਹਨੂੰ ਮਾਂ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਹ ਤਸਵੀਰਾਂ, ਇਹ ਤਜਰਬੇ ਹੈਗੇ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਵੇਲੇ ਅ, ਅਸੀਂ ਕਹਿ ਲਈਏ ਕਿ ਭੰਗੂ ਹਸਪਤਾਲ, ਜਿਹੜਾ ਕਿ ਉੱਚਾ ਪਿੰਡ ਸੰਘੌਲ ਦੇ ਵਿੱਚ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਲੋਕਾਂ ਦੇ ਤਜਰਬੇ, ਲੋਕਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਵਾਈਆਂ ਨੇ। ਔਰ ਇਸ ਤੋਂ ਬਾਅਦ ਫੈਸਲਾ ਤੁਸੀਂ ਕਰਨਾ ਹੈ ਕਿ ਤੁਸੀਂ ਐਲੋਪੈਥੀ ਵਾਲੇ ਪਾਸੇ ਨੂੰ ਜਾਣਾ ਹੈ ਜਾਂ ਫਿਰ ayurveda ਵਾਲੇ ਪਾਸੇ ਨੂੰ ਤੁਰਨਾ ਹੈ। kasiffaruqi, Haqeeqat TV Punjabi, ਉੱਚਾ ਪਿੰਡ ਸੰਘੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।